ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਸਵਾਗਤ ਹੈ ਤੁਹਾਡਾ ਸਾਡੇ ਵਿਸ਼ੇਸ਼ ਪ੍ਰੋਗਰਾਮ ਸੁਣੋ ਸਰਪੰਚ ਸਾਹਿਬ, ਕਿਉਂਕਿ 15 ਅਕਤੂਬਰ ਨੂੰ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਸਰਪੰਚੀ ਅਤੇ ਪੰਚਾਂ ਦੀਆਂ ਚੋਣ ਹੋਣ ਜਾ ਰਹੀਆਂ। ਸੋ ਹਰ ਪੰਜਾਬ ਦਾ ਉਹ ਪਿੰਡ ਦਾ ਵਸਨੀਕ ਆਖਿਰ ਕਿਸ ਤਰ੍ਹਾਂ ਦਾ ਆਪਣਾ ਹੁਣ ਇਸ ਵਾਰ ਦਾ ਸਰਪੰਚ ਚਾਹੁੰਦਾ ਆ, ਤਾਂ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ, ਕਿਉਂਕਿ ਲਗਾਤਾਰ DainikSavera TV Punjab ਦੇ ਅਲੱਗ-ਅਲੱਗ ਪਿੰਡਾਂ ਦੇ ਉਹਨਾਂ ਲੋਕਾਂ ਨਾਲ, ਉਹਨਾਂ ਦੀਆਂ ਮੁੱਢਲੀ ਜ਼ਰੂਰਤਾਂ ਨੂੰ ਲੈ ਕੇ, ਉਹਨਾਂ ਆਉਣ ਵਾਲੇ ਤੇ ਸਾਬਕਾ ਸਰਪੰਚਾਂ ਨੇ ਕੀ ਕੰਮ ਕੀਤੇ, ਆਉਣ ਵਾਲੇ ਨਵੇਂ ਸਰਪੰਚਾਂ ਵਾਸਤੇ ਇਹ ਲੋਕ, ਪਿੰਡ ਦੇ ਲੋਕ ਯਾਨੀ ਕਿ ਕੀ ਕਹਿ ਰਹੇ ਆ। ਸੁਣੋ ਸਰਪੰਚ ਸਾਹਿਬ, ਸਾਡੇ ਪਿੰਡ ਦੀਆਂ ਇਹ ਮੁੱਢਲੀ ਸਮੱਸਿਆ, ਜੇਕਰ ਤੁਸੀਂ ਵੀ ਇਹ ਸਮੱਸਿਆ ਸਾਡੀ ਸਾਬਕਾ ਸਰਪੰਚਾਂ ਵਾਂਗੂ ਅਣਗੌਲਾ ਕਰੋਗੇ ਤਾਂ ਇਸ ਵਾਰ ਤੁਹਾਨੂੰ ਅਸੀਂ ਮੌਕਾ ਨਹੀਂ ਦੇਵਾਂਗੇ। ਜੇਕਰ ਉਹ ਸਰਪੰਚ ਜਿਹੜਾ ਸਾਡੀਆਂ ਮੁੱਢਲੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਵਾਅਦਾ ਕਰਕੇ ਉਸ ਨੂੰ ਬਕਾਇਦਾ ਪੂਰਾ ਕਰੂਗਾ, ਤਾਂ ਅਸੀਂ ਉਸ ਨੂੰ ਇਸ ਵਾਰ ਆਪਣੇ ਪਿੰਡ ਦਾ ਮੋਤਬਾਰ, ਪਿੰਡ ਦਾ ਪਰਿਵਾਰ ਦਾ ਮੁਖੀ ਯਾਨੀ ਕਿ ਸਰਪੰਚ ਜ਼ਰੂਰ ਦਾ ਬਣਾਉਣ ਦਾ ਉਹਨੂੰ ਫਤਵਾ ਜ਼ਰੂਰ ਦੇਵਾਂਗੇ। ਤੋ ਸੁਣੋ ਸਰਪੰਚ ਸਾਹਿਬ, ਤਾਂ ਕੀ ਹੈ ਇਸ ਪਿੰਡ ਬੱਲੋਕੀ ਦੀਆਂ ਮੁੱਖ ਸਮੱਸਿਆਵਾਂ? ਤਾਂ ਗੱਲਬਾਤ ਕੀਤੀ ਸੀ ਪਹਿਲਾਂ ਪਿੰਡ ਦੇ ਲੋਕਾਂ ਨਾਲ, ਤੇ ਇਸ ਪਿੰਡ ਦੀਆਂ ਜਿਹੜੀਆਂ ਮੁੱਢਲੀ ਸਮੱਸਿਆ ਕੀ ਸੀ, ਪਿੰਡ ਦੀਆਂ ਜਿਹੜੀਆਂ ਸਾਫ਼ ਪਾਣੀ ਨਹੀਂ ਇੱਥੇ ਮਿਲਦਾ, ਸੀਵਰੇਜ ਪਾਣੀ ਮਿਕਸ ਹੋ ਕੇ ਆਉਂਦਾ ਹੈ, ਸੜਕਾਂ ਇੰਟਰਲੋਕ ਟਾਈਲਾਂ ਬਿਲਕੁਲ ਨਹੀਂ ਹੈ। ਖਾਸ ਕਰਕੇ ਇਸ ਸ਼ਹਿਰ ਦੇ ਨਾਲ ਲੱਗਦਾ ਬੱਲੋਕੀ ਪਿੰਡ ਹੈ, ਜਿਸ ਵਿੱਚ ਹਜੇ ਤੱਕ ਕੋਈ ਸਰਕਾਰੀ ਸਕੂਲ, ਨਾ ਕੁੜੀਆਂ ਦਾ ਨਾ ਮੁੰਡਿਆਂ ਦਾ ਕੋਈ ਵੱਡਾ ਸਰਕਾਰੀ ਵੱਡਾ ਸਕੂਲ ਨਹੀਂ ਹੈ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਵਾਸਤੇ, ਇੱਕ ਨਵੀਂ ਸਿਹਤ ਦੇਣ ਵਾਸਤੇ, ਤਾਂ ਕਿ ਖਿਡਾਰੀਆਂ ਵੱਲ ਉਹਨਾਂ ਦਾ ਧਿਆਨ ਵਧੇ, ਤਾਂ ਕੋਈ ਵੱਡਾ ਪਲੇਗਰਾਊਂਡ ਨਹੀਂ ਹੈ। ਬਜ਼ੁਰਗਾਂ ਵਾਸਤੇ ਜਾਂ ਆਮ ਜਿਹੜੇ ਲੋਕ ਪਿੰਡ ਦੇ ਬਿਮਾਰ ਹੁੰਦੇ, ਉਹਨਾਂ ਵਾਸਤੇ ਮੁੱਖ ਸੁਵਿਧਾ ਜਿਹੜੀ ਸਿਹਤ ਸੁਵਿਧਾ ਹੁੰਦੀ ਆ, ਉਹ ਵੀ ਇਸ ਪਿੰਡ ਦੇ ਵਿੱਚ ਹਜੇ ਤੱਕ ਨਹੀਂ ਹੈ। ਆਖਿਰ ਇਹ ਕਿਉਂ ਨਹੀਂ ਹੈ, ਕਾਰਨ ਕੀ ਹੈ? ਆਓ ਗੱਲਬਾਤ ਕਰਦੇ ਜਿਹੜੇ ਹੁਣ ਇਸ ਬੱਲੋਕੀ ਪਿੰਡ ਦੇ ਵਿੱਚ ਜਿਹੜੇ ਹੁਣ ਸਰਪੰਚ ਦੇ ਉਮੀਦਵਾਰ ਖੜ੍ਹੇ ਆ, ਗੱਲਬਾਤ ਕਰਦੇ ਆ, ਇਸ ਨਾਲ ਹੀ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਆਖਿਰ ਹੁਣ ਉਹ ਕਿਸ ਤਰ੍ਹਾਂ ਦਾ ਸਰਪੰਚ ਸਾਹਿਬ ਚਾਹੁੰਦੇ ਆ। ਆਓ ਗੱਲਬਾਤ ਕਰਦੇ ਆ ਪਿੰਡ ਦੇ ਲੋਕਾਂ ਨਾਲ।
ਸੋ ਪਹੁੰਚ ਚੁੱਕੇ ਹਾਂ ਲੁਧਿਆਣਾ ਦੇ ਹੀ ਨਜ਼ਦੀਕੀ ਪਿੰਡ ਬੱਲੋਕੀ ਦੇ ਵਿੱਚ। ਤਾਂ ਸੁਣੋ ਸਰਪੰਚ ਸਾਹਿਬ ਦੇ ਵਿਸ਼ੇਸ਼ ਸਮਾਗਮ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਅੱਜ ਜਾਣਾਂਗੇ ਇਸ ਬੱਲੋਕੀ ਜਿਹੜੀ ਪਿੰਡ ਦੀ ਕੀ ਕੀ ਮੁੱਢਲੀ ਸਮੱਸਿਆ ਸੀ। ਖਾਸ ਕਰਕੇ ਆਹੀ ਦੇਖਿਆ ਜਾਂਦਾ ਸੀ ਕਿ ਪਿੰਡ ਦੇ ਵਿੱਚ ਸਟਰੀਟ ਲਾਈਟਾਂ, ਸੜਕਾਂ, ਡਿਸਪੈਂਸਰੀ ਹੈ ਕਿ ਸਿਹਤ ਸੁਵਿਧਾ ਵਾਸਤੇ ਡਿਸਪੈਂਸਰੀ ਹੋਣੀ ਲਾਜ਼ਮੀ ਹੈ। ਇਸ ਦੇ ਨਾਲ ਹੀ ਬੱਚਿਆਂ ਦੇ, ਖਾਸ ਕਰਕੇ ਲੜਕੀਆਂ ਦੇ ਸਰਕਾਰੀ ਸਕੂਲ ਹੋਣਾ ਇੱਕ ਲਾਜ਼ਮੀ, ਆਮ ਲੋਕਾਂ ਨੇ ਜਿਹੜੇ ਪਿਛਲੇ ਪਿੰਡਾਂ ਦੀ ਗੱਲ ਕੀਤੀ, ਸਭ ਨੇ ਇਹੀ ਗੱਲ ਆਖੀ ਹੈ। ਸੋ ਗੱਲ ਕਰਾਂਗੇ ਇਸ ਪਿੰਡ ਦੇ ਹੀ ਜਿਹੜੇ ਹੁਣ ਸਰਪੰਚ ਖੜੇ ਆ, ਪਹਿਲਾਂ ਇੱਥੇ ਪਿੰਡ ਦੇ ਲੋਕ ਹੈ, ਆਖਿਰ ਇਹ ਜਿਹੜੀ ਮੁੱਢਲੀ ਸੁਵਿਧਾਵਾਂ ਕੀ ਸਾਬਕਾ ਸਰਪੰਚ ਨੇ ਪਿੰਡ ਬੱਲੋਕੀ ਦੇ ਵਿੱਚ ਇਹ ਦਿੱਤੀਆਂ ਕਿ ਨਹੀਂ ਦਿੱਤੀਆਂ? ਅਗਰ ਨਹੀਂ ਦਿੱਤੀਆਂ ਤਾਂ ਹੁਣ ਆਉਣ ਵਾਲੇ ਸਰਪੰਚ ਤੋਂ ਪਿੰਡ ਦੇ ਲੋਕ ਕੀ ਉਮੀਦਾਂ ਜਤਾ ਰਹੇ ਹੈ, ਜਾਂ ਇਸ ਵਾਰ ਫਿਰ ਜਿਹੜੇ ਸਰਪੰਚ ਦੇ ਖੜੇ ਐ ਉਮੀਦਵਾਰ ਆ ਕਿ ਪਿਛਲੇ ਸਰਪੰਚਾਂ ਵਾਂਗੂ ਵਾਅਦੇ ਕਰਕੇ ਕਿਤੇ ਫੇਰ ਤਾਂ ਨਹੀਂ ਬਾਜੀ ਮਾਰ ਕੇ ਆਪਣੇ ਘਰ ਬੈਠ ਜਾਣਗੇ? ਕਿਉਂਕਿ ਪਿੰਡ ਜਿਹੜਾ ਹੁੰਦਾ ਆ ਉਹ ਇੱਕ ਪਰਿਵਾਰ ਹੁੰਦਾ, ਸਰਪੰਚ ਉਹਨਾਂ ਦਾ ਮੁਖੀ ਹੁੰਦਾ। ਕੀ ਸਰਪੰਚ ਆਪਣੇ ਪਿੰਡ ਦੇ ਪਰਿਵਾਰ ਨੂੰ ਇੱਕ ਮੁੱਠ ਰੱਖਦਾ? ਆਓ ਗੱਲਬਾਤ ਕਰਦੇ ਹਾਂ ਪਿੰਡ ਦੇ ਹੀ ਲੋਕਾਂ ਨੇ। ਪਹਿਲਾਂ ਉਸ ਸ਼ਖਸ ਨਾਲ, ਉਮੀਦਵਾਰ ਨਾਲ ਗੱਲ ਕਰਨ ਜਿਹੜਾ ਇਸ ਪਿੰਡ ਦੇ ਵਿੱਚ ਐਜ਼ ਏ ਉਮੀਦਵਾਰ ਸਰਪੰਚ ਵਜੋਂ ਖੜੇ ਆ। ਗੱਲਬਾਤ ਕਰਦੇ ਹਾਂ ਰਾਹੁਲ ਜੀ ਨਾਲ। ਰਾਹੁਲ ਜੀ, ਸਵਾਗਤ ਤੁਹਾਡਾ DainikSavera।
ਸਤਿ ਸ਼੍ਰੀ ਅਕਾਲ ਜੀ।
ਸੁਣੋ ਸਰਪੰਚ ਸਾਹਿਬ, ਅਗਰ ਤੁਸੀਂ ਜਿੱਤਦੇ ਤਾਂ ਇਹ ਵਾਕਿਆ ਤੁਹਾਨੂੰ ਜਿੱਤ ਤੋਂ ਬਾਅਦ ਤੁਹਾਨੂੰ ਦੁਬਾਰਾ ਅਸੀਂ ਪੁੱਛਾਂਗੇ।
ਹਾਂਜੀ।
ਕੀ ਮੈਨੂੰ ਸਭ ਤੋਂ ਦੱਸੋ, ਪਿੰਡ ਦੀ ਮੁੱਢਲੀ ਸਮੱਸਿਆ ਕੀ ਹੈਗੀ ਆ?
ਇਸ ਪਿੰਡ ਵਿੱਚ ਮੇਰਾ ਨਾਮ ਪਹਿਲਾਂ ਰਾਹੁਲ ਸ਼ਰਮਾ ਹੈ। ਮੈਂ ਇਸ ਪਿੰਡ ਤੋਂ ਸਰਪੰਚੀ ਚੋਣ ਲੜ ਰਿਹਾ। ਇਸ ਪਿੰਡ ਵਿੱਚ ਬਹੁਤ ਬੇਸਿਕ ਜੋ ਨੀਡ ਹੁੰਦੀ ਹੈ, ਗਲੀਆਂ, ਪੀਣ ਵਾਲਾ ਪਾਣੀ, ਸੀਵਰੇਜ ਦੀ ਪ੍ਰੋਬਲਮ, ਲਾਈਟਾਂ ਦੀ ਪ੍ਰੋਬਲਮ, ਇਹ ਮੇਨ ਦਿੱਕਤਾਂ ਹੈ। ਫਿਰ ਇਸ ਤੋਂ ਬਾਅਦ ਸਰਕਾਰ ਦੇ ਕਹਿੰਦੇ ਸਾਡੇ ਮੁਹੱਲਾ ਕਲੀਨਿਕ ਹੈ, ਇਸ ਪਿੰਡ 'ਚ ਕੋਈ ਵੀ ਡਿਸਪੈਂਸਰੀ ਤੱਕ ਨਹੀਂ ਹੈ।
ਅਜੇ ਤੱਕ ਡਿਸਪੈਂਸਰੀ ਨਹੀਂ?
ਇਲਾਜ ਨਹੀਂ ਜੀ, ਨਹੀਂ, ਕੋਈ ਡਿਸਪੈਂਸਰੀ ਨਹੀਂ ਹੈ। ਕਿਸੇ ਨੂੰ ਬਿਮਾਰ ਨੂੰ ਵੀ ਦਵਾਈ ਲੈਣ ਲਈ ਨਾ DMC ਜਾਣਾ ਪੈਂਦਾ।
ਅੱਛਾ, ਸਭ ਤੋਂ ਮਹਿੰਗੀ ਹਸਪਤਾਲ।
ਸਭ ਤੋਂ ਮਹਿੰਗੇ ਹਸਪਤਾਲ। ਕੋਈ ਸਕੂਲ ਨਹੀਂ ਹੈ ਸਰਕਾਰੀ, ਕੋਈ ਗਰਾਊਂਡ ਨਹੀਂ ਹੈ। ਇਹ ਬੇਸਿਕ ਨੀਡਸ ਹੈ ਜਿਹੜੀਆਂ ਕਿ ਹੋਣੀਆਂ ਚਾਹੀਦੀਆਂ ਇੱਥੇ, ਹਰ ਬੰਦੇ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ।
ਆਮ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਪਿੰਡ ਦੇ ਕਾਫੀ ਬਦਲ ਚੁੱਕੇ ਆ, ਪਹਿਲਾਂ ਵਾਲੇ ਉਹ ਪਿੰਡ ਨਹੀਂ ਰਹੇ, ਕਿਉਂਕਿ ਪਿੰਡ ਵੀ ਸ਼ਹਿਰ ਵਾਂਗੂ ਹੀ ਬਣ ਗਿਆ ਔਰ ਅੱਜ ਕੱਲ੍ਹ ਹਰ ਪਿੰਡ ਦਾ ਜਿਹੜਾ ਵਸਨੀਕ ਹੈ ਉਹ ਕਾਫੀ ਪੜ੍ਹਿਆ ਲਿਖਿਆ ਹੋ ਗਿਆ। ਅੱਧੇ ਤਾਂ ਪਿੰਡ ਦੇ ਲੋਕ ਜਿਹੜੇ ਬਾਹਰ ਕੈਨੇਡਾ ਜਾਂ ਫੋਰਨ ਚਲ ਗਏ ਆ। ਕੀ ਦੇਖਦੇ ਹੋ ਇਸ ਟਾਈਮ ਜਿਹੜੇ ਹਾਲਾਤ ਹੈ, ਪਿੰਡ ਦੇ ਲੋਕ ਚਾਹੁੰਦੇ ਵੀ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਔਰ ਪਿੰਡ ਦੀ ਨੁਹਾਰ ਉਹੀ ਬਦਲੂਗਾ ਜਿਹਨੂੰ ਪਿੰਡ ਦੀ ਪੂਰੀ ਸਮੱਸਿਆ ਬਾਰੇ ਪਹਿਲਾਂ ਪਤਾ ਹੋਣਾ ਹੋਵੇ?
ਦੇਖੋ, ਮੇਰਾ ਤਾਂ ਆਪਣਾ ਹੋਜ਼ਰੀ ਦਾ ਕਾਰੋਬਾਰ ਹੈ।
ਜੀ ਜੀ ਜੀ
ਪਹਿਲੀ ਗੱਲ, ਕੋਈ ਇਲੈਕਸ਼ਨ ਲੜਨਾ ਮੇਰਾ ਕੋਈ ਮੋਟਿਵ ਨਹੀਂ ਸੀ।
ਜੀ।
ਸਿਰਫ ਇੱਕ ਬੰਦਾ ਜੋ ਕਿ ਪੂਰੇ ਪਿੰਡ ਨੂੰ ਖਰਾਬ ਕਰ ਰਿਹਾ,
ਜੀ।
ਸਾਰਾ ਤੁਸੀਂ ਪਤਾ ਕਰੋਗੇ, ਸਾਰੇ ਲੋਕ ਪਿੰਡ ਦੇ ਇੱਕ ਪਾਸੇ ਹੈ, ਇੱਕ ਬੰਦਾ ਉਹ ਅਲੱਗ ਚੱਲ ਰਿਹਾ।
ਕਾਰਨ?
ਉਹ ਤੁਹਾਨੂੰ ਪਤਾ ਚੱਲ ਹੀ ਜਾਣਾ ਜੀ ਜੋ ਤੁਸੀਂ ਪਿੰਡਾਂ 'ਚ।
ਡਿਵੈਲਪਮੈਂਟ ਨਹੀਂ ਹੁੰਦੇ?
ਡਿਵੈਲਪਮੈਂਟ ਨਹੀਂ ਹੋਣ ਦੇ ਰਹੇ ਜੀ। ਉਹ ਜਦੋਂ ਦੀ 2.5 ਸਾਲ ਦੀ ਸਰਕਾਰ ਬਣੀ ਹੈ, ਉਹ ਪਿਛਲੇ ਸਰਪੰਚ ਨੂੰ ਨਹੀਂ ਕੰਮ ਕਰਨ ਦੇ ਰਹੇ।
ਅੱਛਾ,
ਹੁਣ ਤੁਸੀਂ ਦੇਖੋ, ਗਲੀਆਂ ਦੇ ਵਿੱਚ ਇੱਟਾਂ ਸਟਾ ਰਹੇ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ। ਕੀ ਇਹ ਲੀਗਲ ਹੈ?
ਕੀ ਤੁਸੀਂ ਸ਼ਿਕਾਇਤ ਕੀਤੀ ਸੀ ਆਈਏਸੀ?
ਉਹ ਕਿਹਨੂੰ ਸ਼ਿਕਾਇਤ ਕਰੋਗੇ ਜੀ? ਸਾਡੇ ਤਾਂ ਕੈਂਡੀਡੇਟ ਦੇ ਫਾਰਮ ਕੈਂਸਲ ਕਰ ਦਿੱਤੇ ਜਾਂਦੇ ਆ।
ਅੱਛਾ
ਨਕਲੀ ਇੱਕ ਫੇਕ ਐਪਲੀਕੇਸ਼ਨ ਤੇ। ਐਪਲੀਕੇਸ਼ਨ ਕਰਤਾ ਕਹਿੰਦਾ ਜੀ ਮੈਂ ਐਪਲੀਕੇਸ਼ਨ ਦਿੱਤੀ ਨਹੀਂ।
ਅੱਛਾ,
ਤੁਸੀਂ ਦੇਖੋ ਕਿਸ ਹੱਦ ਤੱਕ ਇਸ ਸਰਕਾਰ 'ਚ ਧੱਕਾ ਹੋ ਰਿਹਾ।
ਤੁਸੀਂ ਗੱਲ ਕੀਤੀ ਹੈ ਸਰਕਾਰੀ, ਮੈਂ ਵੀ ਦੇਖਿਆ ਸਰਕਾਰੀ ਸਕੂਲ ਨਹੀਂ ਹੈ ਲੜਕੀਆਂ ਦਾ ਕੋਈ। ਡਿਸਪੈਂਸਰੀ ਦੀ ਗੱਲ ਕੀਤੀ, ਵਾਕਈ ਵੀ ਮੁਹੱਲਾ ਕਲੀਨਿਕ ਛੱਡੋ, ਡਿਸਪੈਂਸਰੀ ਤੱਕ ਨਹੀਂ ਹੈ, ਜਦਕਿ ਪਿੰਡਾਂ ਦੇ ਲੋਕਾਂ ਨੂੰ ਮੇਨ ਅੱਜ ਦੇ ਹਾਲਾਤ, ਸਰਦੀਆਂ ਮੌਸਮ ਚੱਲ ਪੈਣਾ ਅਤੇ ਖਾਂਸੀ, ਜ਼ੁਕਾਮ ਅਤੇ ਬੁਖਾਰ ਚੜ੍ਹਨਾ ਆਮ ਗੱਲ ਹੈ, ਬੀਪੀ ਦੀ ਸ਼ਿਕਾਇਤ ਆਮ ਨਾਲ, ਸ਼ੂਗਰ ਪ੍ਰੋਬਲਮ ਆਉਂਦੀ ਹੈ।
ਆਮ ਗੱਲ।
ਕੀ ਲੱਗ ਰਿਹਾ ਵੀ ਹੁਣ DMC ਵਰਗੇ ਵੱਡੇ ਜਿਹੜੇ ਨਜ਼ਦੀਕ ਹਸਪਤਾਲ ਪੈਂਦੇ, ਉੱਥੇ ਜਾ ਕੇ ਇਹ ਇਲਾਜ ਸੰਭਵ ਹੁੰਦਾ, ਇੰਨੇ ਮਹਿੰਗੇ ਹਸਪਤਾਲ ਕਰਾਉਣਾ? ਉਸ ਦੇ ਨਾਲ ਤੁਸੀਂ ਗੱਲ ਕੀਤੀ ਹੈ ਸੀਵਰੇਜ ਦੀ, ਇੰਨੇ ਸਾਲਾਂ ਦੇ ਵਿੱਚ ਸੀਵਰੇਜ ਸਮੱਸਿਆ ਹਜੇ ਤੱਕ ਹੱਲ ਨਹੀਂ ਹੋਈ, ਕੀ ਕੀ ਕਾਰਨ ਰਹੇ ਆ? ਕੀ ਪਾਣੀ ਸਾਫ਼ ਮਿਲਦਾ ਇੱਥੇ?
ਦੇਖੋ, ਇੱਥੇ ਮੇਨ ਦਿੱਕਤ ਹੀ ਪਾਣੀ ਖਰਾਬ ਦੀ ਹੈ। ਪੀਣ ਵਾਲੇ ਪਾਣੀ 'ਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਲੋਕ ਬੜੀ ਮਤਲਬ ਭੈੜੀ ਜ਼ਿੰਦਗੀ ਜੀ ਰਹੇ ਹੈ, ਉਹ ਪਰੇਸ਼ਾਨ ਹੈ। ਉਹ ਇਸ ਵਾਰ ਬਦਲਾਵ ਚਾਹੁੰਦੇ। ਉਹ ਕਹਿੰਦੇ ਸਾਨੂੰ ਕੋਈ ਪੜ੍ਹਿਆ ਲਿਖਿਆ ਬੰਦਾ ਦਿਓ। ਕਰੈਕਟਰ ਵਾਈਜ਼ ਸਭ ਤੋਂ ਮੈਂ ਇੱਕ ਤੁਹਾਨੂੰ ਗੱਲ ਕਹੂੰਗਾ, ਲੋਕਾਂ ਦਾ ਪਹਿਲਾ ਮੋਟਿਵ ਇਹ ਹੈ ਕਿ ਜਿਹੜਾ ਵੀ ਸਰਪੰਚ ਆਵੇ ਉਹ ਕਰੈਕਟਰ ਵਾਈਜ਼ ਚੰਗਾ ਹੋਣਾ ਚਾਹੀਦਾ।
ਇਹਦਾ ਸਰਟੀਫਿਕੇਟ ਕੌਣ ਦਊਗਾ?
ਦੇਖੋ, ਇਹ ਤਾਂ ਹੁਣ ਲੋਕਾਂ ਨੇ ਹੀ ਦੇਣਾ, ਇਹ ਲੋਕਾਂ ਨੇ ਹੀ ਦੇਣਾ, ਕਿਉਂਕਿ ਅਸੀਂ ਘਰ ਘਰ ਵਿਚਰ ਰਹੇ ਹਾਂ, ਦੇਖ ਰਹੇ ਹਾਂ, ਲੋਕੀ ਸਾਨੂੰ ਹੱਥੋਂ ਹੱਥ ਕਹਿੰਦੇ ਕਿ ਹਾਂਜੀ ਇਹ ਪੜ੍ਹਿਆ ਲਿਖਿਆ ਬੰਦਾ ਹੈ। ਕੁਛ ਗੱਲ ਕਰਨ 'ਚ ਹੀ ਪਤਾ ਚੱਲ ਜਾਂਦਾ ਕਿ ਇਹਦੀ ਗੱਲ ਕਰਨ ਦਾ ਵੇ ਆਫ ਟਾਕਿੰਗ ਕੀ ਹੈ। ਉੱਥੇ ਦੂਸਰੇ ਪਾਸੇ ਤਾਂ ਉਹ ਜੀ ਸਪੀਕਰ 'ਤੇ ਹੀ ਕਰੀ ਜਾਂਦੇ ਹੈ, ਇਹ ਹੋ ਗਿਆ ਜੀ, ਉਹ ਹੋ ਗਿਆ, ਪੁੱਠੀਆਂ ਭਾਸ਼ਾ ਬੋਲ।
ਤੁਸੀਂ ਕੀ ਸੋਚ ਕੇ ਸਰਪੰਚ ਦੇ ਐਜ਼ ਏ ਉਮੀਦਵਾਰ ਖੜ੍ਹੇ ਹੋ
ਜਿਹੜਾ ਕੈਂਡੀਡੇਟ ਹੈ ਜੀ, ਉਹ ਮੇਰਾ ਪੜੋਸੀ ਹੈ।
ਜੀ?
ਤੁਸੀਂ ਇਹ ਦੇਖੋ, ਉਹਨੇ ਸਾਡੇ ਬਾਹਰ ਸੜਕ ਬਣਾਉਣ ਲਈ ਸਰਕਾਰੀ ਇੱਟਾਂ ਦਾ ਦੁਰਉਪਯੋਗ ਕੀਤਾ। 30,000 ਰੁਪਇਆ ਸੜਕ ਬਣਾਉਣ ਲਈ ਸਾਡੇ ਬੰਦੇ ਕੋਲ ਲੈ ਲਿਆ। ਹਰ ਗਲੀ ਚੋਂ ਸੜਕ ਬਣਾਉਣ ਲਈ 1000 ਰੁਪਇਆ ਇਕੱਠਾ ਕਰਦਾ ਕਿ ਗਲੀਆਂ ਬਣ ਨਹੀਂ ਰਹੀਆਂ।
ਪਰ ਗਲੀਆਂ ਬਣੀਆਂ ਨਹੀਂ ਹੈ,
ਤੁਸੀਂ ਚਲੋ, ਮੈਂ ਤੁਹਾਨੂੰ ਦਿਖਾ ਦਿੰਦਾ, ਉਹਦੇ ਆਫਿਸ ਦੇ ਬਾਹਰ 30 ਫੁੱਟ ਏਰੀਆ ਕਵਰ ਹੈ, ਬਾਕੀ ਸਾਰੀ ਗਲੀ ਕੱਚੀ ਛੱਡੀ ਹੋਈ ਹੈ। ਮੈਂ ਦਿਖਾ ਸਕਦਾ ਜੀ ਲਾਈਵ।
ਪਾਰਸ਼ੈਲਿਟੀ ਹੋ ਰਹੀ ਹੈ।
ਪਾਰਸ਼ੈਲਿਟੀ ਹੋ ਰਹੀ ਹੈ ਜੀ, ਪੂਰਾ ਧੱਕਾ ਹੋ ਰਿਹਾ। ਉਹ ਇੱਕ ਇਕੱਲਾ ਬੰਦਾ ਪੂਰੇ ਪਿੰਡ ਨੂੰ ਖਰਾਬ ਕਰ ਰਿਹਾ, ਹੋਰ ਕੁਝ ਨਹੀਂ।
ਮੈਂ ਅੱਗੋਂ ਵਾਪਸ ਆਉਂਦਾ, ਤੁਸੀਂ ਵੀ ਪੁਰਾਣੇ ਇਸ ਪਿੰਡ ਦੇ ਹੋ, ਕਾਫੀ ਤੁਹਾਨੂੰ ਇਸ ਪਿੰਡ ਦਾ ਤਜਰਬਾ ਵੀ ਹੋਊਗਾ। ਹਮੇਸ਼ਾ ਜਦੋਂ ਗੱਲ ਕੀਤੀ, ਮੈਂ ਵਾਪਸ ਉਹੀ ਗੱਲ ਕਰਦਾ, ਸੀਵਰੇਜ ਸਮੱਸਿਆ ਰਹਿੰਦੀ ਹੈ ਪਿੰਡਾਂ ਦੇ ਵਿੱਚ, ਨਾਲੀਆਂ ਸਾਫ਼ ਨਹੀਂ ਹੁੰਦੀਆਂ ਸੀ। ਉਸ ਤੋਂ ਇਲਾਵਾ ਖਾਸ ਕਰਕੇ ਜਿਹੜੇ ਬਜ਼ੁਰਗ ਜਿਹੜੇ ਉੱਥੇ ਪਿੰਡ ਦੇ ਵਸਨੀਕ ਹੁੰਦੇ ਆ, ਉਹਨਾਂ ਵਾਸਤੇ ਇੱਕ ਖਾਸ ਫ੍ਰੀ ਡਿਸਪੈਂਸਰੀ ਹੁੰਦੀ ਹੈ, ਜਿਹੜੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਆਏ। ਕਿ ਇਸ ਦੇ ਨਾਲ ਹੀ ਸਰਕਾਰੀ ਜਿਹੜੀ ਕੁੜੀਆਂ ਹੁੰਦੀਆਂ, ਅੱਜ ਕੱਲ੍ਹ ਜੇ ਹਾਲਾਤ ਚੱਲ ਰਹੇ ਆ ਸਹੀ ਨਹੀਂ ਚੱਲ ਰਹੇ, ਛੋਟੀ ਬੱਚਿਆਂ ਦੇ ਜਿਹੜੇ ਆ ਜਬਰ ਜਨਾਹ ਦੇ ਵੀ ਕਾਫੀ ਸੀ ਕੇਸ ਦੇ, ਛੇੜਛਾੜੀ ਕੇਸ, ਕੀ ਪਿੰਡ ਦੇ ਵਿੱਚ ਹੀ ਇੱਦਾਂ ਦਾ ਸਕੂਲ ਹੋਣਾ ਚਾਹੀਦਾ? ਅਤੇ ਕੀ ਇਹ ਇਸ ਪਿੰਡ ਦੇ ਵਿੱਚ, ਕਿਉਂਕਿ ਸ਼ਹਿਰ ਦਾ ਬੜਾ ਨਜ਼ਦੀਕੀ ਏਰੀਆ, ਕਿ ਆਖਿਰ ਕਿਉਂ ਨਹੀਂ ਮਿਲੇ, ਕੀ ਕਾਰਨ ਰਹੇ ਆ?
ਇਹ ਜਿਹੜੇ ਸਾਨੂੰ ਸਕੂਲ ਨਹੀਂ ਮਿਲਿਆ ਜਾਂ ਸਾਡੀ ਪਾਣੀ ਦੀ ਇੱਥੇ ਦੀ ਸਮੱਸਿਆ ਜਾਂ ਸੀਵਰੇਜ ਦੀ ਸਮੱਸਿਆ, ਸਾਡੇ ਜਿਹੜੇ MLA ਸਾਹਿਬਾਨ ਆਏ ਸਾਡੇ ਕੋਲ, ਇਹਨਾਂ ਦੀ ਮੈਂ ਤਾਂ ਨਲਾਇਕੀ ਕਹੂੰਗਾ ਜੀ। ਇਹ ਜਿੰਨੀ ਵਾਰੀ ਵੀ ਆਏ ਆ ਸਾਡੇ ਕੋਲ ਹੋ ਕੇ ਜਾਂਦੇ ਆ, ਅਸੀਂ ਸਭ ਤੋਂ ਪੁਰਾਣੇ ਵਸਿੰਦੇ ਆ ਇੱਥੇ ਦੇ। ਜਦੋਂ ਇਹ ਆਉਂਦੇ ਆ, ਇਹ ਲਾਲੀਪਾਪ ਦੇ ਜਾਂਦੇ ਆ, ਇਹ ਮੁੜ ਕੇ ਆਉਂਦੇ ਨਹੀਂ। ਜਿਵੇਂ ਕਿ ਹੁਣ ਜਦੋਂ ਆਮ ਪਾਰਟੀ ਦਾ ਲੈ ਲਓ ਤੁਸੀਂ ਸੰਗੋਵਾਲ ਜੀ, ਇਹ ਮੇਰੇ ਕੋਲ ਫਸਟ ਟਾਈਮ ਮੇਰੇ ਕੋਲ ਆਏ ਸੀਗੇ, ਮੈਂ ਹੀ ਇਹਨਾਂ ਲੋਕਾਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਈ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਅਵਾਇਡ ਕਰਤਾ, ਨਵੇਂ ਜੇ ਸੰਗ ਮੁੰਡੇ ਜੋੜ ਲਏ ਅਤੇ ਮੁੜ ਕੇ ਇਹ ਸਾਡੇ ਪੂਰੇ ਬੱਲੋਕੀ ਪਿੰਡ 'ਚ ਕਦੇ ਵੀ ਨਹੀਂ ਆਏ ਜੀ।
ਅੱਜ ਤੱਕ ਨਹੀਂ।
ਪਹਿਲਾਂ ਹਾਂਜੀ, ਪਹਿਲਾਂ ਇਹ ਸਾਡਾ ਫੋਨ ਵੀ ਚੱਕਦੇ ਸੀ, ਫਿਰ ਇਹਨਾਂ ਨੇ ਫੋਨ ਚੱਕਣਾ ਹੀ ਬੰਦ ਕਰਤਾ। ਹਾਲਾਂਕਿ ਸਾਡੀ ਕੋਈ ਇਹਨਾਂ ਨਾਲ ਲੜਾਈ ਨਹੀਂ ਹੈਗੀ, ਝਗੜਾ ਨਹੀਂ ਹੈਗਾ, ਬਟ ਉਹਨਾਂ ਦੀ ਸੋਚ ਇੱਦਾਂ ਦੀ ਆ ਕਿ ਸਿਰਫ ਸਾਨੂੰ, ਅਸੀਂ ਹੁਣ MLA ਬਣ ਗਏ ਆ, ਸਾਨੂੰ ਸਭ ਮਿਲਣਾ, ਜਦ ਕਿ ਸਾਡੇ ਪਾਣੀ ਦੀ ਸਮੱਸਿਆ ਤਾਂ ਬਹੁਤ ਵੱਡੀ ਸਮੱਸਿਆ ਹੈਗੀ ਆ, ਬਹੁਤ ਵੱਡੀ ਸਮੱਸਿਆ ਹੈਗੀ ਆ ਪਾਣੀ ਦੀ।
ਹਜੇ ਵੀ ਪਾਣੀ ਸਮੱਸਿਆ ਕਿਉਂ? ਪਾਣੀ ਕੀ ਗੰਦਾ ਪਾਣੀ ਆਉਂਦਾ ਹੈ?
ਪਾਣੀ ਦੀ ਸਾਡੇ ਇੱਥੇ ਆਬਾਦੀ ਜ਼ਿਆਦਾ ਹੈਗੀ ਆ, ਸ਼ਹਿਰ ਲੱਗਦਾ ਇਲਾਕਾ ਜੀ, ਇੱਥੇ ਇੱਕ ਮੋਟਰ ਲੱਗੀ ਹੋਈ ਆ ਜੀ, ਇੱਕੇ ਟੈਂਕੀ ਆ ਜੀ, ਆਬਾਦੀ ਹੈਗੀ ਆ 10,000 15,000 ਬੰਦੇ ਦੀ ਹੈਗੀ ਆ ਜੀ, 10-12 ਕਲੋਨੀਆਂ ਨੇ ਜੀ। ਪਾਣੀ ਗਰਮੀ ਦੇ ਵਿੱਚ ਲੋਕਾਂ ਨੂੰ ਹਿਸਾਬ ਲਾ ਲਓ ਵੀ ਤਿੰਨ ਤਿੰਨ ਦਿਨ ਪਾਣੀ ਨਹੀਂ ਮਿਲਦਾ। ਅਸੀਂ ਉਹਨਾਂ ਨੂੰ ਫਿਰ ਟੈਂਕਰਾਂ ਨਾਲ ਪਾਣੀ ਸਪਲਾਈ ਕਰਦੇ ਹੈਗੇ ਆ ਜੀ।
ਤੇ ਉਹਦੇ ਟੈਂਕੀ ਦੇ ਪੈਸੇ ਚਾਰਜ ਲੈਂਦੇ ਮਹੀਨੇ ਮੰਥਲੀ?
ਇਹ ਬਿਲਕੁਲ 80 ਰੁਪਏ ਚਾਰਜ ਲੈਂਦੇ ਆ ਜੀ। ਮੋਟਰ ਹਰ ਤੀਜੇ ਮਹੀਨੇ ਸੜ ਜਾਂਦੀ ਹੈ ਜੀ, ਇਹ ਵੱਡੀ ਸਮੱਸਿਆ। ਫਿਰ ਸਾਡੇ ਸਕੂਲ ਆ ਜੀ, ਸਾਡੇ ਗੌਰਮੈਂਟ ਨੇੜੇ ਸਕੂਲ ਹੈ, ਸ਼ਹਿਰ ਦੇ ਨੇੜੇ ਰਹਿੰਦੇ ਆ। ਸਾਡੇ ਸਕੂਲ ਦਾ ਅੱਜ ਸਾਨੂੰ ਦੇਖ ਲਓ ਵੀ MLA ਸਾਹਿਬ, 3-4 MLA ਸਾਹਿਬ ਹੈਗੇ, ਜਿਵੇਂ ਸ਼ਿਵਾਲਿਕ ਸਾਹਿਬ ਆ ਗਏ, ਕਾਂਗਰਸ ਆ ਗਿਆ, ਹੁਣ ਇਹ ਆ ਗਏ। ਇਹਨੇ ਵਾਅਦਾ ਕੀਤਾ ਸੀ ਅਸੀਂ ਸਕੂਲ ਦੇਵਾਂਗੇ, ਡਿਸਪੈਂਸਰੀ ਦੇਵਾਂਗੇ, ਪਾਣੀ ਦੀ ਸਮੱਸਿਆ ਹੱਲ ਕਰ, ਪਰ ਇਹ ਕਿਸੇ ਨੇ ਨਹੀਂ ਕੀਤੀ ਹੈਗੀ ਜੀ। ਸਰਪੰਚ ਸਾਹਿਬ ਨੇ ਪਹਿਲਾਂ 2.5 ਸਾਲ ਤੋਂ ਤਾਂ ਬਿਲਕੁਲ ਕੰਮ ਇਹਨਾਂ ਨੇ ਸਾਨੂੰ ਹੋਣ ਹੀ ਨਹੀਂ ਦਿੱਤੇ ਸਾਡੇ ਆਮ ਪਾਰਟੀ ਨੇ। ਹਾਲਾਂਕਿ ਅਸੀਂ ਆਮ ਪਾਰਟੀ ਨੂੰ ਵੋਟ ਵੀ ਪਾਈ ਸੀਗੀ, ਸਪੋਰਟ ਵੀ ਕੀਤੀ ਸੀਗੀ। ਇਹੋ ਜਿਹੇ ਹਾਲਾਤ ਪੈਦਾ ਕੀਤੇ ਸਾਡੇ ਵੱਲੋਂ ਕਿ ਪਿੰਡ ਵਿੱਚ ਪਾਰਟੀਬਾਜ਼ੀ ਬਣਾ ਕੇ ਇਹਨੇ ਰੱਖਤੀ ਜੀ MLA ਸਾਹਿਬ ਨੇ। ਔਰ ਸਾਨੂੰ ਇਹ ਕਹਿ ਰਹੇ ਆ ਕਿ ਉਹਨੂੰ ਵੋਟ ਪਾਓ, ਉਹਨੂੰ ਵੋਟ ਪਾਓ, ਫੋਨ ਆ ਰਹੇ ਆ, ਅਲੱਗ-ਅਲੱਗ ਬੰਦਿਆਂ ਨੂੰ ਫੋਨ ਆ ਰਹੇ ਆ ਕਿ ਸਾਡੀ ਸਪੋਰਟ ਕਰੋ। ਬਟ ਕੀ ਅਸੀਂ ਹੁਣ ਬੜੇ ਸੋਚ ਸਮਝ ਕੇ ਅਸੀਂ ਸਰਪੰਚ ਸਾਹਿਬ ਨੂੰ ਵੋਟ ਪਾਵਾਂਗੇ। ਉਮੀਦ ਕਰਦੇ ਹਾਂ ਕਿ ਉਹ ਇਹ ਪਿੰਡ ਦੇ ਵਿਕਾਸ ਕਰੂਗਾ। ਪੜ੍ਹਿਆ ਲਿਖਿਆ ਮੁੰਡਾ ਹੈਗਾ ਜੀ, ਪੜ੍ਹੇ ਲਿਖੇ ਪਰਿਵਾਰਾਂ ਦੇ ਵਿੱਚ ਰਹਿੰਦਾ ਹੈ ਜੀ, ਚੰਗੀ ਫੈਮਿਲੀ ਨੂੰ ਬਿਲੋਂਗ ਕਰਦਾ ਹੈਗਾ ਜੀ। ਸੋ ਮੇਰੀ ਇਹੀ ਰਿਕੁਐਸਟ ਹੈਗੀ ਇਹਨਾਂ ਨੂੰ, ਸਰਪੰਚ ਸਾਹਿਬ ਨੂੰ, ਕਿ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਵਾਸਤੇ ਇੱਕ ਗਰਾਊਂਡ, ਇੱਕ ਉਹਦੇ ਵਾਸਤੇ ਡਿਸਪੈਂਸਰੀ, ਇੱਕ ਸਕੂਲ ਅਤੇ ਇੱਕ ਜ਼ਿਆਦਾ ਜੋ ਵੱਡੀ ਸਮੱਸਿਆ ਹੈਗੀ ਆ ਉਹ ਸਾਨੂੰ ਪਾਣੀ ਦੀ ਹੈਗੀ ਆ ਜੀ। ਇਹ ਜ਼ਰੂਰ ਸਕੂਲ ਦੀ ਅਤੇ ਇਹ ਪਾਣੀ ਦੀ ਸਮੱਸਿਆ ਹੱਲ ਕਰਾ ਕੇ ਦੇਣ, ਇਹਦੇ ਨਾਲ ਅਸੀਂ ਬਹੁਤ ਖੁਸ਼ ਹੋਵਾਂਗੇ ਜੀ ਇਹਨਾਂ ਨੂੰ।
ਬਹੁਤ ਬਹੁਤ ਸ਼ੁਕਰੀਆ। ਮੈਂ ਪਾਣੀ ਦੀ ਸਮੱਸਿਆ ਗੱਲ ਕੀਤੀ ਹੈ ਇੱਕ ਖਾਸ ਕਰਕੇ ਇੱਕ ਅੱਗੇ ਕਾਫੀ ਪੁਰਾਣੇ ਇਸ ਪਿੰਡ ਦੇ ਬਾਸ਼ਿੰਦੇ ਵੀ ਹੈ, ਆਪਣਾ ਐਕਸਪੀਰੀਅੰਸ ਦੱਸਿਆ ਇਸ ਪਿੰਡ ਦਾ। ਇੱਕ ਪਲੇਗਰਾਊਂਡ, ਬੱਚਿਆਂ ਦੀ ਪਲੇਗਰਾਊਂਡ ਦੀ ਗੱਲ ਕੀਤੀ, ਇਸ ਸਕੂਲ ਦੇ ਇਸ ਪਿੰਡ ਦੇ ਵਿੱਚ ਪਲੇਗਰਾਊਂਡ ਹੈ ਨਹੀਂ?
ਬਿਲਕੁਲ ਨਹੀਂ ਹੈ ਜੀ, ਇੱਥੇ ਕੋਈ ਪਲੇਗਰਾਊਂਡ ਨਹੀਂ ਹੈ। ਇੱਥੇ ਤਾਂ ਕੋਈ ਪਾਰਕ ਵੀ ਹੈ ਨਹੀਂ ਜੀ ਘੁੰਮਣ ਲਈ, ਕੁਛ ਵੀ ਨਹੀਂ ਹੈ ਇੱਥੇ ਤਾਂ।
ਪਾਰਕ ਵੀ ਹੈ ਨਹੀਂ, ਸ਼ਾਮਲਾਟ ਜਗ੍ਹਾ ਹੈਗੀ ਹੈ?
ਇੱਥੇ ਇੱਕ ਪਹਿਲਾ ਪਿੰਡ ਹੋਊਗਾ ਮੈਂ ਕਹਿੰਦਾ ਜੀ ਜਿੱਥੇ ਨਾ ਕੋਈ ਪਲੇਗਰਾਊਂਡ ਆ, ਨਾ ਕੋਈ ਪਾਰਕ ਆ, ਨਾ ਕੋਈ ਡਿਸਪੈਂਸਰੀ ਆ, ਨਾ ਕੋਈ ਸਰਕਾਰੀ ਸਕੂਲ ਆ।
ਹਾਂ, ਕੁਛ ਵੀ ਹੈ ਨਹੀਂ।
ਹਾਂਜੀ, ਕੁਛ ਵੀ ਹੈ ਨਹੀਂ, ਕੋਈ ਇੱਥੇ ਪੁੱਛਣ ਦੱਸਣ ਵਾਲਾ ਨਹੀਂ ਹੈ। ਕਲੋਨੀਆਂ ਬਹੁਤ ਜ਼ਿਆਦਾ ਨੇ ਅਤੇ ਪਾਣੀ ਦੀ ਇੱਕ ਮੋਟਰ ਆ, ਉਹ ਸੜ ਜਾਂਦੀ ਆ ਜਾਂ ਸਾੜ ਦਿੱਤੀ ਜਾਂਦੀ ਆ ਜਾਂ ਲੋਕਾਂ ਨੂੰ ਫਿਰ ਪਰੇਸ਼ਾਨ ਕੀਤਾ ਜਾਂਦਾ, ਫਿਰ ਉਹਨੂੰ ਟੈਂਕਰਾਂ ਨਾਲ ਪਾਣੀ, ਫਿਰ ਤਿੰਨ ਤਿੰਨ ਦਿਨ, ਚਾਰ ਚਾਰ ਦਿਨ, ਹਫ਼ਤਾ ਹਫ਼ਤਾ ਪਾਣੀ ਨਹੀਂ ਆਉਂਦਾ।
ਫਿਰ ਜਦੋਂ ਸੜਦੀ ਹੈ ਫਿਰ 3-4 ਦਿਨ ਪਾਣੀ ਆਉਂਦਾ ਜੀ ਹੋਣਾ।
ਫਿਰ ਉਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਫਿਰ ਟੈਂਕਰ ਦੇ ਦਿੰਦੇ ਆ। ਫਿਰ ਦੇਖਿਓ, ਕਹਿੰਦੇ ਦੇਖੋ ਜੀ ਤੁਹਾਨੂੰ ਟੈਂਕਰ ਨਾਲ ਹੀ ਪਾਣੀ ਦੇ ਦਿੱਤਾ ਜੀ, ਅਸੀਂ ਤੁਹਾਡੇ ਲੀਡਰ ਹਾਂ। ਉਹ ਵਿਚਾਰੇ ਗਰੀਬ ਲੋਕ ਠੀਕ ਹੋ ਸੋਚਦੇ ਚਾਰ ਚਾਰ ਟੈਂਕਰ ਪਾਣੀ 4 ਦਿਨ ਤੋਂ ਪਰੇਸ਼ਾਨ ਆ, ਲੈ ਲਓ। ਫਿਰ ਉਹ ਮੋਟਰ 4-5 ਦਿਨ ਹਫ਼ਤੇ ਬਾਅਦ ਪਾਉਂਦੇ ਆ ਨਵੀਂ, ਫਿਰ 2 ਕੁ ਮਹੀਨੇ ਬਾਅਦ ਸਾੜ ਦਿੰਦੇ ਆ। ਇਹੀ ਨਾਟਕ ਬਸ ਇਹਨਾਂ ਦਾ ਚੱਲ ਰਿਹਾ, ਮੈਂ 10-15 ਸਾਲ ਤੋਂ ਦੇਖ ਰਿਹਾ।
ਲੋਕੀ ਸਿਆਣੇ, ਲੋਕੀ ਪਿੰਡ ਦੇ ਕਾਫੀ ਹੁਣ ਅੱਜਕੱਲ੍ਹ ਸਿਆਣੇ ਹੋ ਗਏ, ਇਸ ਗੱਲ ਨੂੰ ਸਮਝਦੇ ਨਹੀਂ ਵੀ ਪਿਛਲਾ ਕੰਮ ਕੀ ਹੋਇਆ ਸੀ ਹੁਣ ਕੀ ਹੋ ਰਿਹਾ।
ਲੋਕੀ ਹੁਣ ਜੀ ਉਹ ਚੋਣਾਂ, ਇਹ ਜਿਹੜੀ ਚੋਣਾਂ ਦੀ ਪ੍ਰਕਿਰਿਆ ਇਹਨਾਂ ਲੋਕਾਂ ਨੇ ਬਹੁਤ ਮਹਿੰਗੀ ਕਰਤੀ। ਮਾੜਾ ਬੰਦਾ ਇਹਦੇ 'ਚ ਖੜ੍ਹ ਨਹੀਂ ਸਕਦਾ। ਇਹ ਜਿਹੜੇ ਕੁਛ ਗਲਤ ਲੋਕ ਨੇ, ਉਹ ਗਲਤ ਮਲਤ ਬੰਦਿਆਂ ਦਾ ਪੈਸਾ ਇਕੱਠਾ ਕਰਕੇ ਖਰਚ ਕੇ ਉਹਨੂੰ ਜਿੱਤਦੇ ਆ, ਜਾਂ ਜਿਹੜੇ ਕੋਈ ਚੰਗਾ ਬੰਦਾ ਖੜ੍ਹਦਾ ਉਹਦੇ ਕਾਗਜ਼ ਹੁਣ ਨੇ ਕੈਂਸਲ ਕਰਾਤੇ। ਸਾਡੇ ਇੱਕ ਮੁੰਡੇ ਦੇ, ਉਹ ਮੁੰਡਾ ਬਹੁਤ ਵਧੀਆ ਮੁੰਡਾ ਸੀ, ਉਹਦੇ ਨਜਾਇਜ਼ ਕੈਂਸਲ ਕਰਾਤੇ ਕਾਗਜ਼। ਫਿਰ ਉੱਥੇ ਆ ਕੇ ਸਪੀਚ ਕਰ ਦਿੰਦੇ ਆ, ਦੇਖੋ ਜੀ ਇਹ ਅਸੀਂ ਵਾਰਡ ਜਿੱਤ ਲਿਆ। ਵੀ ਇੰਨੀ ਕੁ ਬੇਸ਼ਰਮੀ ਆ ਵੀ ਤੁਸੀਂ ਉਹਦੇ ਬਿਲਕੁਲ ਨਜਾਇਜ਼ ਇੱਕ ਫੇਕ ਐਪਲੀਕੇਸ਼ਨ 'ਤੇ ਉਹਦੇ ਕਾਗਜ਼ ਕੈਂਸਲ ਕਰਾ ਰਹੇ ਅਤੇ ਤੁਸੀਂ ਇੰਨੇ ਬੇਸ਼ਰਮ ਹੋ ਅਤੇ ਲੋਕਾਂ ਨੂੰ ਤੁਸੀਂ ਝੂਠ ਬੋਲੀ ਜਾ ਰਹੇ ਹੋ। ਯਾਨੀ ਕਿ ਸਰਕਾਰ ਦੀ ਬਹੁਤ ਨਲਾਇਕੀ ਆ। ਇਹ ਜਿੰਨੇ ਬਣੇ ਫਿਰਦੇ ਇਹਨਾਂ ਦੇ ਮੂਹਰੇ ਚੌਧਰੀ, ਉਹ ਵੀ ਬਸ ਇੱਦਾਂ ਦੀ ਆ ਜੀ, ਇੱਥੇ ਪੁੱਛਣ ਦੱਸਣ ਵਾਲਾ ਕੋਈ ਨਹੀਂ ਹੈ ਜੀ।
ਭਾਜੀ ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਕਾਫੀ ਪਿੰਡ ਨਾਲ ਜੁੜੇ ਸੀ, ਸਰਪੰਚ ਵੀ ਤੁਸੀਂ ਮਤਲਬ ਤੁਹਾਡੇ ਰਹੇ ਆ, ਪਹਿਲਾਂ ਕੀ ਹਾਲਾਤ ਸੀ, ਹੁਣ ਕੀ ਹਾਲਾਤ ਹੈ, ਅਤੇ ਅਗਰ ਇਸ ਤਰ੍ਹਾਂ ਦਾ ਕੰਮ ਹੁੰਦਾ ਰਿਹਾ ਤਾਂ ਅੱਗੇ ਆਉਣ ਵਾਲੇ ਇਸ ਬੱਲੋਕੀ ਪਿੰਡ ਦਾ ਹਾਲ ਕੀ ਹੋਊਗਾ ਜੇ ਇਸ ਪਿੰਡ ਨੂੰ ਸਹੀ ਸਰਪੰਚ ਨਾ ਮਿਲਿਆ?
ਸਰ ਇੱਦਾਂ ਆ, ਦੇਖੋ ਤਕਰੀਬਨ ਪਹਿਲਾਂ ਜਿਹੜੇ 2.5 ਸਾਲ ਰਹੇ ਉਸ ਦੇ ਵਿੱਚ ਮੇਰਾ ਬ੍ਰਦਰ ਸਰਪੰਚ ਸੀ ਪਰਮਜੀਤ ਸਿੰਘ ਮੰਗਾ। ਉਸ ਦੌਰਾਨ ਅਸੀਂ ਪਿੰਡ ਦੇ ਵਿੱਚ ਜਿੰਨਾ ਸਾਡੇ ਤੋਂ ਹੋ ਸਕਿਆ ਤਕਰੀਬਨ ਤਕਰੀਬਨ 40 ਤੋਂ 45 ਗਲੀਆਂ ਪਿੰਡ ਬੱਲੋਕੀ ਦੀਆਂ, ਜਿਵੇਂ ਨੇਤਾ ਜੀ ਪਾਰਕ ਹੋ ਗਈ, 1 ਨੰਬਰ ਗਲੀ, 2 ਨੰਬਰ, 3 ਨੰਬਰ, ਕੁਛ ਕਰੋਸ ਗਲੀਆਂ, ਹਰਦੇਵ ਨਗਰ, ਆਪਣਾ ਸੰਤ ਵਿਹਾਰ, ਜੋਗਿੰਦਰ ਨਗਰ, ਤਕਰੀਬਨ ਜਾ ਕੇ ਦੇਖੋ ਇੰਟਰਲੋਕ ਟਾਈਲਾਂ ਸਾਰੀਆਂ ਬਣੀਆਂ।
ਇਹ ਸਾਰੀ ਗਲੀ ਸਾਰੀ
ਰਾਮਨਗਰ ਦੇ ਵਿੱਚ ਕੁਛ ਗਲੀਆਂ ਸੀਵਰੇਜ ਪੈਣ ਵਾਲਾ ਸੀਗਾ, ਸੀਵਰੇਜ ਪਵਾਇਆ ਗਿਆ, ਸਾਰਾ ਕੰਮ ਕੀਤਾ ਗਿਆ ਜਿੰਨਾ ਸਾਡੇ ਤੋਂ ਹੋ ਸਕਿਆ, ਜਿੰਨਾ ਪਿੰਡ ਦੇ ਸਹਿਯੋਗ, ਸਾਰੇ ਪਿੰਡ ਨੇ ਸਾਡਾ ਸਾਥ ਦਿੱਤਾ, ਕਿਉਂਕਿ ਸਾਡਾ ਪਰਿਵਾਰ ਜਿਹੜਾ ਸਾਰੇ ਪਿੰਡ ਦਾ ਸਾਂਝਾ ਪਰਿਵਾਰ ਆ।
ਬਿਲਕੁਲ
ਸਾਡੇ ਪਿੰਡ ਦੇ ਵਿੱਚ ਕੋਈ ਧੜੇਬੰਦੀ ਨਹੀਂ ਹੈਗੀ।
ਜੀ, ਠੀਕ ਹੈ।
ਇਹ ਧੜੇਬੰਦੀ ਹੁਣੀ ਕੁਛ ਇੱਕ ਸਾਲ ਤੋਂ ਧੜੇਬੰਦੀ ਹੋਈ ਆ, ਕੁਛ ਸ਼ਖਸ ਐਸੇ ਆ ਗਏ ਜਿਹਨੇ ਸਾਡੇ ਪਿੰਡ ਨੂੰ ਅੱਡ ਕਰਨ ਦੀ ਕੋਸ਼ਿਸ਼ ਕੀਤੀ ਅਤੇ 2.5 ਸਾਲ ਅਸੀਂ ਬਹੁਤ ਸੋਹਣਾ ਕੰਮ ਕੀਤਾ ਪਿੰਡ ਦੇ ਸਹਿਯੋਗ ਨਾਲ।
8 8 8 ਮਹੀਨੇ ਹਾਂ
ਉਦੋਂ ਬਾਅਦ 'ਚ ਕੁਛ ਐਸੇ ਸ਼ਰਾਰਤੀ ਅਨਸਰ ਆ ਗਏ ਵੀ ਸਾਨੂੰ ਜਿਹੜਾ ਕੰਮ ਜਮਾਂ ਹੀ ਕੰਮ ਨਹੀਂ ਕਰਨ ਦਿੱਤਾ। ਸਾਡੇ ਕੋਲੇ ਕੁਝ ਫੰਡ ਪਿਆ ਵੀ ਸੀਗਾ, ਸਾਨੂੰ ਕੋਈ NOC ਨਹੀਂ ਲੈਣ ਦਿੱਤੀ। ਜੇ ਸਾਨੂੰ NOC ਮਿਲੇਗੀ, ਅਸੀਂ ਤਾਂ ਹੀ ਕੋਈ ਕੰਮ ਕਲੀਅਰ ਕਰਾਂਗੇ, ਤਾਂ ਹੀ ਅੱਗੇ ਸਾਨੂੰ ਕੋਈ ਮਿਲੇਗਾ ਤਾਂ ਪੈਸਾ, ਸਮਾਨ, ਇੱਟਾਂ ਜੋ ਵੀ ਅਸੀਂ ਲੈਣਾ ਚਾਹੁੰਦੇ ਹਾਂ। ਵੀ ਸਾਨੂੰ NOC ਨਹੀਂ ਲੈਣ ਦਿੱਤੀ, ਸਾਨੂੰ ਪਰੇਸ਼ਾਨ ਕੀਤਾ ਗਿਆ, ਸਾਡੇ ਕੰਮ ਵਿੱਚ ਰੋਕ ਤੇ ਗਏ ਇਹ ਸ਼ਰਾਰਤੀ ਅਨਸਰ ਕੁਛ ਪਿੰਡ ਦੇ। ਹੁਣ ਸਰਕਾਰ ਕਿਹਦੀ ਸ਼ਹਿ ਆ, MLA ਦੀ ਸ਼ਹਿ ਆ ਜਾਂ ਕਿਹਦੀ ਸ਼ਹਿ ਆ, ਇਹ ਤਾਂ ਹੁਣ ਉਹੀ ਦੱਸ ਸਕਦੇ ਆ।
ਮਤਲਬ ਕੰਮ ਰੁਕਿਆ ਗਿਆ, ਚੱਲਦੇ ਕੰਮ ਨੂੰ ਵੀ ਵਿਘਨ ਪਾਇਆ ਗਿਆ।
ਕੰਮ ਸਾਰਾ ਰੋਕਿਆ ਗਿਆ, ਚੱਲਦੇ ਕੰਮ ਨੂੰ ਵੀ ਕੰਮ, ਹਾਂ, ਵਿਘਨ ਪਾਇਆ ਗਿਆ ਵੀ ਇਹ ਕੰਮ ਨਾ ਕਰ ਸਕਣ, ਵੀ ਪੰਚਾਇਤ ਹੁਣ ਭੰਗ ਹੋਣ ਵਾਲੀ ਆ ਥੋੜ੍ਹੇ ਚਿਰਾਂ ਦੇ ਵਿੱਚ, ਵੀ ਇਹ ਕੰਮ ਜਿਹੜੇ ਪੈਸੇ ਪਏ ਅਸੀਂ ਲਾਵਾਂਗੇ। ਹਾਲਾਂਕਿ ਉਹ ਪੈਸਾ ਪਿਛਲੀ ਸਰਕਾਰ ਵੇਲੇ ਦਾ ਆ, ਨਵੀਂ ਸਰਕਾਰ ਵੇਲੇ ਇਹਨਾਂ ਕੋਲੇ ਕੁਝ ਨਹੀਂ ਦਿੱਤਾ ਗਿਆ।
ਕੀ ਇਹ ਕੀ ਜਦੋਂ ਇਹ ਤੁਸੀਂ ਕੰਮ ਕਰਾ ਰਹੇ ਸੀ ਜਾਂ ਉਸ ਤੋਂ ਬਾਅਦ ਕੀ ਪਿੰਡ ਦੇ ਲੋਕਾਂ ਨੇ ਇਸ ਦਾ ਉਸ ਸ਼ਖਸ ਵੱਲ ਵਿਰੋਧ ਨਹੀਂ ਜਤਾਇਆ ਵੀ ਇਹ ਬੰਦੇ ਸਹੀ ਕੰਮ ਕਰ ਰਹੇ ਤੇ ਕਿਉਂ ਕੀਤਾ ਗਿਆ ਪਿੰਡ ਦੇ?
ਦੇਖੋ, ਇੱਥੇ ਸਾਰੇ ਜਿਹੜੇ ਆ ਨੌਕਰੀ ਪੇਸ਼ੇ ਵਾਲੇ ਲੋਕ ਨੇ, ਵੀ ਗਰੀਬ ਤਬਕਾ ਆ, ਦਿਹਾੜੀ ਵਾਲੇਦਾਰ ਨੇ ਬੰਦੇ ਨੇ ਵਿਚਾਰੇ, ਉਸ ਬੰਦਿਆਂ ਨੇ ਕੀ ਬੋਲਣਾ। ਸਮੇਂ ਦੀ ਉਹਨਾਂ ਨੂੰ ਡਰਾਇਆ ਜਾਂਦਾ ਵੀ ਮੈਂ ਤੁਹਾਡੇ ਰਾਸ਼ਨ ਦੇ ਕਾਰਡ ਕੱਟ ਦੂੰਗਾ। ਹੁਣ ਹਲੇ ਹੁਣ ਇਲੈਕਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਲੋਕਾਂ ਨੂੰ, ਲੇਡੀਜ਼ ਨੂੰ ਐ ਧਮਕਾਇਆ, ਡਰਾਇਆ ਜਾ ਰਿਹਾ ਕਿ ਮੈਂ ਤੁਹਾਡੇ ਰਾਸ਼ਨ ਦੇ ਕਾਰਡ ਕੱਟ ਦੂੰਗਾ, ਜੇ ਸਾਨੂੰ ਵੋਟ ਨਾ ਪਾਈ ਤੁਹਾਨੂੰ ਮੈਂ ਦੇਖ ਲੂੰਗਾ, ਸਾਡੀ ਸਰਕਾਰ ਆ। ਐ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਲੋਕਾਂ ਨੂੰ, ਇੱਕ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਸਾਨੂੰ ਕਾਫੀ ਬੰਦਿਆਂ ਨੇ ਸ਼ਿਕਾਇਤ ਕੀਤੀ ਆ, ਕਾਫੀ ਫੋਨ ਆ ਰਹੇ ਆ।
ਹੁਣ ਤਾਂ ਇੱਕ ਬੜਾ ਓਪਨ ਹੋਏਗਾ, ਅਗਰ ਅਸੀਂ ਐਡਵਾਂਸ ਟੈਕਨੋਲੋਜੀ ਗੱਲ ਕਰੀ ਤਾਂ ਸੋਸ਼ਲ ਮੀਡੀਆ ਦਾ ਬੜਾ ਇੱਕ ਹੁਣ ਟ੍ਰੈਂਡ ਚੱਲ ਰਿਹਾ, ਲੋਕ ਤਾਂ ਇੱਕ ਮਿੰਟ ਤੋਂ ਪਹਿਲਾਂ ਹੀ ਖਬਰਾਂ ਵੀਡੀਓ ਵਾਇਰਲ ਕਰ ਦਿੰਦੇ। ਕੀ ਲੋਕ ਹੁਣ ਇੰਨੇ ਕੁ ਸਿਆਣੇ ਨਹੀਂ ਹੋਏ ਪਿੰਡ ਦੇ ਵੀ ਉਹਨਾਂ ਦੀਆਂ ਰਿਕਾਰਡਿੰਗਾਂ ਕੇ ਸਾਹਮਣੇ ਕਰ ਸਕਣ?
ਸਾਡੇ ਐਂ ਆ ਇੱਥੇ ਬਹੁਤ ਕੁਛ ਗਰੀਬ ਤਬਕਾ ਜ਼ਿਆਦਾ ਆ, ਠੀਕ ਆ, ਜਿਹੜੇ ਵਿਚਾਰੇ ਲੋਕ ਡਰਦੇ ਆ, ਡਰਦੇ ਨੇ ਅਗਲੇ, ਕੁਛ ਲੋਕ ਮੂਹਰੇ ਨਹੀਂ ਆਉਣਾ ਚਾਹੁੰਦੇ। ਸਾਨੂੰ ਇੰਨੇ ਲੋਕਾਂ ਦੇ ਫੋਨ ਆ ਰਹੇ ਆ। ਅਸੀਂ ਸਾਰੇ ਪਿੰਡ ਨੇ ਮਿਲ ਕੇ ਰਾਹੁਲ ਭਾਜੀ ਨੂੰ ਖੜ੍ਹਾ ਕੀਤਾ ਕਿ ਚਲੋ ਹੁਣ ਤੁਸੀਂ ਕਰੋ, ਵੀ ਸਾਡੇ ਪਰਿਵਾਰ ਨੇ 20 ਸਾਲ ਸਰਪੰਚੀ ਕੀਤੀ ਆ ਜੀ, ਮੇਰੇ ਮਦਰ ਰਹੇ, ਫਾਦਰ ਰਹੇ, ਅਸੀਂ ਰਹੇ, ਠੀਕ ਆ ਕਿ ਨਹੀਂ, 20 ਸਾਲ ਸਰਪੰਚੀ ਕੀਤੀ ਆ। ਐਤਕੀ ਪਿੰਡ ਨੇ ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਕਿਹਾ ਵੀ ਚਲੋ ਵੀ ਐਤਕੀ ਤੁਸੀਂ ਕਰੋ, ਵੀ ਪੜ੍ਹੇ ਲਿਖੇ ਹੋ, ਠੀਕ ਆ ਕਿ ਨਹੀਂ, ਤੁਸੀਂ ਕੰਮ ਕਰੋ, ਤੁਸੀਂ ਕਰਾ ਸਕਦੇ ਹੋ ਤੇ ਹੋਰ ਵਧੀਆ, ਸਾਰੇ ਰਲ ਮਿਲ ਕੇ।
ਫਿਰ ਤੁਸੀਂ ਤੁਹਾਡੇ ਪਰਿਵਾਰ ਦਾ ਤੁਸੀਂ ਜਾਂ ਤੁਹਾਡੇ ਪਰਿਵਾਰ ਦਾ ਅਗਲਾ ਮੈਂਬਰ ਕਿਉਂ ਨਹੀਂ ਇਸ ਵਾਰ ਆਇਆ? ਤੁਸੀਂ ਹੋਰ
ਸਰ, ਅਸੀਂ ਸਾਰੇ ਮੈਂਬਰ ਤਾਂ ਨਹੀਂ, ਮੇਰੀ ਗੱਲ, ਅਸੀਂ ਸਾਰੇ ਪਿੰਡ ਦੇ ਇਕੱਠੇ ਹਾਂ, ਸਾਡੇ ਪਿੰਡ 'ਚ ਕੋਈ ਧੜੇਬਾਜ਼ੀ ਨਹੀਂ। ਸਾਨੂੰ ਜਿਵੇਂ ਪਿਆਰ ਨਾਲ ਕਿਹਾ ਗਿਆ ਵੀ ਇਸ ਵਾਰ ਆਪਾਂ ਇਹਨਾਂ ਨੂੰ ਮੌਕਾ ਦੇਣਾ।
ਤੁਸੀਂ ਤੁਹਾਡੇ ਪਰਿਵਾਰ ਨੇ ਸਹਿਮਤੀ ਪ੍ਰਗਟ
ਬਿਲਕੁਲ ਬਿਲਕੁਲ ਸਹਿਮਤੀ ਨਾਲ, ਹਾਂ, ਸਾਡੀ ਸਹਿਮਤੀ, ਸਾਰੇ ਪਿੰਡ ਦੀ ਸਹਿਮਤੀ ਨਾਲ ਅਸੀਂ ਰਾਹੁਲ ਭਾਜੀ ਨੂੰ ਮੌਕਾ ਦਿੱਤਾ ਵੀ ਤੁਸੀਂ ਕੰਮ ਕਰੋ, ਸਾਡੇ ਤੋਂ ਜਿੰਨਾ ਹੋ ਸਕਿਆ ਅਸੀਂ ਤੁਹਾਡੇ ਨਾਲ ਆ, ਜਿੰਨਾ ਤੁਹਾਨੂੰ ਸਹਿਯੋਗ ਦੇ ਸਕਦੇ ਹਾਂ, ਜਿੰਨਾ ਵੀ ਤੁਹਾਡੇ ਨਾਲ ਕਰ ਸਕਦੇ ਹਾਂ, ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜ੍ਹੇ ਹਾਂ।
ਅੱਗੇ ਵੀ, ਹੁਣ ਨਹੀਂ, ਅੱਗੇ ਵੀ 5 ਸਾਲ ਤੁਸੀਂ ਸਰਪੰਚੀ ਅਸੀਂ ਜਿੱਤ ਕੇ ਲੈ ਕੇ ਆਵਾਂਗੇ, ਠੀਕ ਆ। ਇੱਥੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਘਰ ਘਰ ਜਾ ਕੇ ਲੋਕਾਂ ਨੂੰ ਡਰਾਇਆ ਜਾ ਰਿਹਾ, ਤੁਹਾਡਾ ਅਸੀਂ ਆਹ ਕਰ ਦਾਂਗੇ, ਤੁਹਾਡਾ ਆਹ ਕਰ ਦਾਂਗੇ। ਸਾਨੂੰ ਕਾਫੀ ਫੋਨ ਆ ਰਹੇ ਆ, ਠੀਕ ਆ ਕਿ ਨਹੀਂ? ਫਿਰ ਵੀ ਅਸੀਂ ਲੋਕਾਂ ਨੂੰ ਕਿਹਾ ਤੁਸੀਂ ਕਿਸੇ ਨੂੰ ਡਰਨ ਦੀ ਲੋੜ ਨਹੀਂ, ਜੇ ਤੁਹਾਨੂੰ ਕੋਈ ਕੋਈ ਆਉਂਦਾ ਸਾਨੂੰ ਦੱਸੋ, ਅਸੀਂ ਉਸੇ ਟਾਈਮ ਤੁਹਾਡੇ ਕੋਲੇ ਆਵਾਂਗੇ।
ਮੇਰਾ ਇੱਕ ਆਖਰੀ ਸਵਾਲ ਤੁਹਾਨੂੰ ਹੈਗਾ, 20 ਸਾਲ 25 ਸਾਲ ਦੀ ਗੱਲ ਕੀਤੀ ਹੈ ਵੀ ਤੁਹਾਡਾ ਪੂਰਾ ਪਰਿਵਾਰ ਆ, ਠੀਕ ਹੈ, ਤੁਹਾਡੀ ਸਹਿਮਤੀ ਨਾਲ ਸਭ ਕੁਛ ਹੋ ਰਿਹਾ। ਤੁਸੀਂ ਖੁਦ ਤੁਹਾਡਾ ਪਰਿਵਾਰ ਨੇ ਪਾਰਟੀ ਵੱਲੋਂ ਐਜ਼ ਏ ਟਿਕਟ ਇੱਥੇ ਸਰਪੰਚੀ ਲੜੀਆਂ, ਜਿੱਤੇ ਵੀ ਹੈ। ਇਸ ਵਾਰ ਜਿਹੜਾ ਤੁਸੀਂ ਆਪਣਾ ਉਮੀਦਵਾਰ ਸਰਬਸੰਮਤੀ ਨਾਲ ਆਪਣੇ ਵੱਲੋਂ ਜਿਹੜਾ ਉਮੀਦਵਾਰ ਖੜ੍ਹਾ ਕੀਤਾ, ਉਹ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਖੜ੍ਹੇ ਆ, ਕੀ ਲੱਗ ਰਿਹਾ ਆਮ ਆਦਮੀ ਪਾਰਟੀ ਹੈ, ਬੀਜੇਪੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਵੀ ਹੈ, ਕੀ ਲੱਗ ਰਿਹਾ ਇਹ ਪਾਰਟੀਆਂ ਦੇ ਵਿੱਚ ਆ ਕੇ ਆਪਣਾ ਆਜ਼ਾਦ ਉਮੀਦਵਾਰ ਕੰਮ ਕਰ ਸਕੂਗਾ ਪਿੰਡ ਦਾ?
ਬਿਲਕੁਲ ਸਰ, ਬਿਲਕੁਲ ਸਰ, ਬਹੁਤ ਕੁਛ ਹੁੰਦਾ, ਆਪਣੇ ਕੋਲੇ ਬਹੁਤ ਫੰਡ ਹੁੰਦੇ ਨੇ। ਇਹ ਨਹੀਂ ਹੈਗਾ ਵੀ ਅਸੀਂ ਇੱਕ MLA ਦੇ ਫੰਡ ਦੇਗਾ ਤੇ ਕਰੇਗਾ। ਬਹੁਤ ਫੰਡ ਹੁੰਦੇ ਨੇ, ਦਫ਼ਤਰਾਂ ਦੇ ਫੰਡ ਹੁੰਦੇ ਨੇ, ਸੈਂਟਰ ਦੇ ਫੰਡ ਹੁੰਦੇ ਨੇ, ਪੰਜਾਬ ਸਰਕਾਰ ਗੌਰਮੈਂਟ ਦੇ ਕਈ ਫੰਡ ਹੁੰਦੇ ਨੇ ਜਿਹੜੇ ਅਸੀਂ ਮਹਿਕਮਿਆਂ 'ਚੋਂ ਲੈ ਸਕਦੇ ਹਾਂ, ਠੀਕ ਆ ਕਿ ਨਹੀਂ? ਬਹੁਤ ਫੰਡ ਹੁੰਦੇ ਨੇ ਵੈਸੇ।
ਪੇਂਡੂ ਵਿਕਾਸ ਦਾ ਫੰਡ ਹੁੰਦਾ ਹੀ ਹੁੰਦਾ। ਹਾਂ,
ਹਾਂ, ਪੇਂਡੂ ਵਿਕਾਸ ਦੇ। ਫਿਰ ਵੀ ਅਸੀਂ ਸਾਰੇ ਇਹਨਾਂ ਨੂੰ ਜਿਤਾ ਕੇ, ਚਲੋ ਸਾਡਾ ਫਰਜ਼ ਆ, ਕਿਉਂਕਿ ਜਿਹੜਾ MLA ਹੁੰਦਾ ਨਾ ਉਹ ਸਾਰਿਆਂ ਦਾ ਸਾਂਝਾ ਹੁੰਦਾ। ਅਸੀਂ ਭਾਜੀ ਨੂੰ ਜਿਤਾ ਕੇ ਸਾਰਾ ਪਿੰਡ ਇੱਕ ਵਾਰੀ ਫਿਰ ਵੀ MLA ਸਾਹਿਬ ਕੋਲ ਜਾਵਾਂਗੇ, ਭਾਈ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਕੋਈ ਧੜੇਬੰਦੀ ਨਹੀਂ ਚਾਹੁੰਦੇ, ਵੀ ਸਾਡਾ ਜਿੰਨਾ ਵੀ ਹੋ ਸਕਦਾ ਵੱਧੋ ਵੱਧ ਸਹਿਯੋਗ ਕਰੋ।
ਸਾਡਾ ਪਰਿਵਾਰ ਹੈ।
ਸਾਡਾ ਪਰਿਵਾਰ ਆ, ਸਾਰਾ ਪਿੰਡ ਅਸੀਂ ਇਕੱਠੇ ਆ, ਕੋਈ ਸਾਡੇ 'ਚ ਉਹ ਨਹੀਂ ਹੈਗਾ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਵਿਕਾਸ ਹੋਵੇ ਜਿੰਨਾ ਸਾਡੇ ਤੋਂ ਹੋ ਸਕਿਆ, ਜਿੰਨਾ ਸਾਡੇ ਪਰਿਵਾਰ ਤੋਂ ਹੋ ਸਕਿਆ। ਜਾ ਕੇ ਤੁਸੀਂ ਦੇਖ ਸਕਦੇ ਹੋ ਇੰਟਰਲੋਕ ਟਾਈਲਾਂ, ਜਾ ਕੇ ਤੁਸੀਂ ਮੇਰੇ ਨਾਲ ਚਲੋ, ਤੁਹਾਨੂੰ ਦਿਖਾਈਆਂ ਜਾ ਸਕਦੀਆਂ, ਸੀਵਰੇਜ ਪਾਈ ਦਿਖਾਏ ਜਾ ਸਕਦੇ ਆ, ਜਿੰਨਾ ਅਸੀਂ ਕਰ ਸਕੇ। ਪਰ ਹੁਣ ਕਰੀਏ ਕਿ ਪਿੰਡ ਬਹੁਤ ਵੱਡਾ, ਕਿਉਂਕਿ ਸਭ ਨਵੀਆਂ ਕਲੋਨੀਆਂ ਬਹੁਤ ਆ ਗਈਆਂ, ਪਿੰਡ ਬਹੁਤ ਵੱਡਾ ਹੋ ਗਿਆ। ਇੱਕ ਪਿੰਡ ਹੁੰਦਾ 1000 ਵੋਟ ਹੁੰਦੀ ਆ, 500 ਵੋਟ ਹੁੰਦੀ ਆ, ਉਹਨੂੰ ਵੀ 19 ਗ੍ਰਾਂਟ ਆਉਣੀ ਆ।
ਹੁਣ ਕਿੰਨੀ ਵੋਟ ਹੈ?
ਹੁਣ ਇੱਥੇ ਤਕਰੀਬਨ ਭਾਈ 4500-4600 ਵੋਟ ਆ, ਠੀਕ ਆ ਕਿ ਨਹੀਂ? ਹੁਣ ਇੰਨੀ ਵੋਟ, ਇੰਨਾ ਵੱਡਾ ਪਿੰਡ ਆ, ਉਹਨੂੰ ਵੀ 19 ਕੁ ਗ੍ਰਾਂਟ ਆਉਣੀ ਆ। ਫਿਰ ਵੀ ਅਸੀਂ ਕਹਿੰਦੇ ਆ ਵੀ ਅਸੀਂ ਰਲ ਮਿਲ ਕੇ ਸਾਰੇ MLA ਸਾਹਿਬ ਕੋਲ ਜਾਵਾਂਗੇ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਆਪਣੇ ਪਿੰਡ ਦੇ ਲਈ, ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਸਾਡੇ ਪਿੰਡ ਦੀ ਜਿਹੜੀ ਆ ਨੁਹਾਰ ਬਦਲੀ ਜਾਵੇ, ਵੀ ਅਸੀਂ ਚਾਹੁੰਦੇ ਹਾਂ ਸਾਡੇ ਤੇ ਡਿਸਪੈਂਸਰੀ ਆਵੇ, ਇੱਥੇ ਸਕੂਲ ਆਵੇ, ਜਿਹੜੇ ਗਰੀਬ ਬੱਚੇ ਬਾਹਰ ਜਾਂਦੇ ਆ ਉਹ ਇੱਥੇ ਪੜ੍ਹਨ, ਠੀਕ ਹੈ ਕਿ ਨਹੀਂ?
ਤਾਂ ਪਿੰਡ ਦੀ ਨੁਹਾਰ ਵਾਸਤੇ। ਹਾਂ,
ਸਾਡੇ ਪਿੰਡ ਦਾ ਜੋ ਰਹਿੰਦੇ ਕੰਮ ਆ ਉਹ ਪੂਰੇ ਹੋ ਸਕਣ। ਇਸ ਲਈ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਜਿਹੜਾ ਵੀ ਪਿੰਡ ਦਾ ਕੰਮ ਆ ਰੁਕਿਆ ਉਹਨੂੰ ਕੀਤਾ ਜਾਵੇ, ਕੋਈ ਧੜੇਬੰਦੀ ਨਾ ਕੀਤੀ ਜਾਵੇ।
ਬਿਲਕੁਲ, ਧੜੇਬੰਦੀ ਪਿੰਡ ਦਾ ਪਹਿਲੇ ਅਸੀਂ ਤੁਹਾਨੂੰ ਪਹਿਲੀ ਗੱਲ ਆਖੀ ਵੀ ਪਿੰਡ ਜਿਹੜਾ ਹੁੰਦਾ ਆ ਉਹ ਪਿੰਡ ਇੱਕ ਪਰਿਵਾਰ ਹੁੰਦਾ, ਸਰਪੰਚ ਉਹਨਾਂ ਦਾ ਮੁਖੀ ਹੁੰਦਾ। ਤਾਂ ਪਿੰਡ ਦੇ ਵਿੱਚ ਧੜੇ ਜਿਹੜੀ ਬੰਦੀ ਹੁੰਦੀ ਆ ਉਹ ਹੁਣ ਸਾਨੂੰ ਕਿਤੇ ਕਿਤੇ ਸਾਹਮਣੇ ਦੇਖਣ ਨਜ਼ਰ ਆਈ, ਲੇਕਿਨ ਪਿੰਡ ਦੇ ਲੋਕ ਹਜੇ ਵੀ ਚਾਹੁੰਦੇ ਵੀ ਇੱਦਾਂ ਦੀ ਕੋਈ ਫਿਰਕਾ ਪ੍ਰਸਤੀ ਪਿੰਡ ਦੇ ਵਿੱਚ ਆਵੇ।
ਡਿਸਪੈਂਸਰੀ ਨਹੀਂ ਹੈ, ਸਕੂਲ ਨਹੀਂ ਹੈ, ਲੜਕੀਆਂ ਦਾ ਸਕੂਲ ਨਹੀਂ ਹੈ, ਖਾਸ ਕਰਕੇ ਕਿਉਂਕਿ ਜਦੋਂ ਵੀ ਬੰਦਾ ਇੱਥੇ ਬਜ਼ੁਰਗ ਬਿਮਾਰ ਹੋਊਗਾ ਤਾਂ ਉਹਨੂੰ ਨਜ਼ਦੀਕੀ ਜਿਹੜਾ ਹਸਪਤਾਲ ਪੈਂਦਾ DMC, ਸਭ ਤੋਂ ਮਹਿੰਗਾ ਹਸਪਤਾਲ, ਜਿੱਥੇ ਜਾਂਦੇ ਸਾਰ ਹੀ ਤੁਹਾਡਾ 20 ਤੋਂ 25 ਹਜ਼ਾਰ ਦੀ ਫਾਈਲ ਲੱਗ ਜਾਂਦੀ ਹੈ। ਕੀ ਲੱਗ ਰਿਹਾ ਵੀ ਇੱਦਾਂ ਦੇ ਜਿਹੜੇ ਖਰਚੇ ਆ, ਅਗਰ ਸਰਕਾਰ ਚਾਹੁੰਦੀ ਪਿੰਡ ਦਾ ਸਰਪੰਚ ਵਧੀਆ ਹੁੰਦਾ ਤੇ ਇੱਥੇ ਇੱਕ ਡਿਸਪੈਂਸਰੀ ਫਰੀ ਹੁੰਦੀ?
ਦੇਖੋ ਜੀ, ਬਿਮਾਰੀਆਂ ਤੇ ਆਣੀਆਂ ਨਹੀਂ ਇਸ ਪਿੰਡ ਦੇ ਵਿੱਚ ਜੇ ਪਾਣੀ ਦਾ ਨਿਕਾਸੀ ਹੋਵੇ। ਗੰਦਾ ਪਾਣੀ ਆ ਰਿਹਾ, ਮੱਛਰ ਹੈ, ਬਿਮਾਰੀਆਂ ਨੇ।
ਗੰਦਾ ਪਾਣੀ ਆ ਰਿਹਾ।
ਕੋਈ ਵੀ ਇਸ ਪਿੰਡ ਦਾ ਵਾਲੀ ਵਾਰਸ ਇਸ ਟਾਈਮ ਹੈ ਨਹੀਂਗਾ। ਜੇ ਕੋਈ ਇੱਕ ਅੱਧਾ ਬੰਦਾ ਹੈਗਾ ਵੀ ਹੈ, ਮੋਤਵਾਰ ਬਣਾਇਆ ਵੀ ਹੋਇਆ, ਉਹ ਵੀ ਆਪਣਾ ਲੋਕ ਦਿਖਾਵਾ ਕਰ ਰਿਹਾ। ਇੱਕ ਗਟਰ ਦਾ ਢੱਕਣ ਰੋਜ਼ ਖੋਲ ਲੈਂਦਾ, ਉਹਨੂੰ ਸਾਫ਼ ਕਰ ਲੈਂਦਾ ਤੇ ਸ਼ਾਮ ਨੂੰ ਬੰਦ ਕਰ ਦਿੰਦਾ, ਸਿਰਫ ਓਨਲੀ ਫੇਸਬੁੱਕ ਤੇ ਲਾਈਵ ਹੋਣ ਲਈ, ਹੋਰ ਕੁਛ ਨਹੀਂ ਉਹਨੂੰ।
ਪ੍ਰੈਕਟੀਕਲ ਕੰਮ ਕੋਈ ਨਹੀਂ।
ਪ੍ਰੈਕਟੀਕਲ ਕੰਮ ਕੋਈ ਨਹੀਂਗਾ। ਇੱਕ ਕੋਈ ਟਿਊਬਵੈੱਲ ਹੈ, ਉਹਨੂੰ ਖਰਾਬ ਕਰ ਲੈਂਦੇ ਆ, ਉਹ 10 ਕੁ ਦਿਨ ਬੰਦ ਕਰਕੇ ਪਾਣੀ ਲੋਕਾਂ ਨੂੰ ਦੇ ਕੇ ਉਸ ਤੋਂ ਬਾਅਦ ਉਸ ਟਿਊਬਵੈੱਲ ਨੂੰ ਚਾਲੂ ਕਰ ਦਿੱਤਾ ਜਾਂਦਾ। ਔਰ ਲਈ ਰੋਜ਼ ਲਾਈਵ ਹੁੰਦਾ ਬੰਦਾ ਵੀ ਮੈਂ ਟਿਊਬਵੈੱਲ ਚਾਲੂ ਕਰਤਾ ਜੀ, ਮੈਂ ਟਿਊਬਵੈੱਲ ਖਰਾਬ ਕਰਤਾ ਜੀ। ਹੋਰ ਕੋਈ ਕੰਮ ਨਹੀਂ ਉਹਨੂੰ, ਬਸ ਇੱਕੋ ਹੀ ਕੰਮ ਹੈ, ਸਿਰਫ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾਈਵ ਹੋਣਾ ਔਰ ਲੋਕਾਂ ਨੂੰ ਦਿਖਾਣਾ। ਉਹ ਚੀਜ਼ ਮੈਂ ਬੋਲ ਨਹੀਂ ਸਕਦਾ ਜਿਨ੍ਹਾਂ ਨੂੰ ਦਿਖਾਣਾ ਚਾਹੁੰਦਾ ਉਹ, ਠੀਕ ਹੈ ਜੀ, ਕਿਉਂਕਿ ਅਸੀਂ ਵੀ ਧੀਆਂ ਭੈਣਾਂ ਵਾਲੇ ਆ। ਉਹ ਲੋਕਾਂ ਨੂੰ ਪ੍ਰੈਸ਼ਰ ਜਗਾਉਣਾ ਜਾ ਰਿਹਾ ਵੀ ਮੈਂ ਬਹੁਤ ਵੱਡਾ ਲੀਡਰ ਬਣ ਜਾਊਗਾ ਇਸ ਪਿੰਡ ਦਾ। ਮੈਨੂੰ ਆਏ ਨੂੰ ਹਾਲੇ ਥੋੜ੍ਹੀ ਦੇਰ ਹੀ ਹੋਈ ਹੈ, ਮੈਨੂੰ 3 ਸਾਲ ਹੋਏ ਆ, ਪਰ ਮੇਰੀ ਉਮਰ 45 46 ਸਾਲ ਹੈ, ਮੈਨੂੰ ਇੰਨਾ ਵੀ ਪਤਾ ਵੀ ਮੇਰੇ ਪਿੰਡ ਦੇ ਮੋਹਤਵਰ ਬੰਦੇ ਕਿਹੜੇ ਨੇ, ਠੀਕ ਹੈ ਨਾ।
ਸਹੀ ਬੰਦਾ ਖੜਾ।
ਹੋਰ ਸਾਡੇ ਕੋਲ ਆ ਕੇ, ਸਾਡੀ ਕਲੋਨੀ 'ਚ ਆ ਕੇ ਅਸੀਂ ਉਹਨੂੰ ਇੱਕ ਸਮੱਸਿਆ ਲਈ ਬੁਲਾਇਆ ਵੀ ਸਾਡੀਆਂ ਗਲੀਆਂ ਨਹੀਂ ਬਣੀਆਂ ਹੋਈਆਂ, ਸਾਡੀਆਂ ਨਾਲੀਆਂ ਨਹੀਂ ਬਣੀਆਂ ਹੋਈਆਂ। ਉਹ ਸਾਡੀ ਕਲੋਨੀ ਦੇ ਬੰਦਿਆਂ ਨੂੰ ਇਸ ਅਲਫਾਜ਼ ਨਾਲ ਉਹ ਬੁਲਾ ਰਿਹਾ ਨਾ, ਜਿਹੜੇ ਅਲਫਾਜ਼ ਮੈਂ ਆਨਲਾਈਨ ਤੁਹਾਨੂੰ ਬੋਲ ਕੇ ਦੱਸ ਵੀ ਨਹੀਂ ਸਕਦਾ। ਕਸੂਰ ਸਾਡਾ ਇਹ ਹੈ, ਅਸੀਂ ਆਪਣੀਆਂ ਡਿਮਾਂਡਾਂ ਲੈ ਕੇ ਗਏ ਸੀ ਉਹਦੇ ਕੋਲ, ਇੱਕ ਨਾਲੀਆਂ ਦੀ, ਇੱਕ ਸੜਕਾਂ ਦੀ। ਹੋਰ ਸਾਨੂੰ ਇਹੋ ਜਿਹੇ ਅਲਫਾਜ਼ ਉਹਨੇ ਬੰਦੇ ਨੇ ਬੋਲੇ ਨਾ, ਅਸੀਂ ਉਸ ਜਗ੍ਹਾ ਤੋਂ ਉਸੇ ਟਾਈਮ ਉੱਠ ਕੇ ਆ ਗਏ। ਅਸੀਂ ਹੱਥ ਜੋੜ ਕੇ ਰਾਹੁਲ ਭਾਜੀ ਨੂੰ ਇਹੀ ਬੇਨਤੀ ਕਰਾਂਗੇ ਵੀ ਜੇ ਤੁਸੀਂ ਇਸ ਪਿੰਡ ਵਿੱਚ ਆਉਣਾ ਆ ਤੇ ਵੱਡੇ ਪਿਓ ਬਣ ਕੇ ਆਉਣਾ ਆ, ਨਾ ਕਿ ਇਹੋ ਜਿਹੇ, ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ ਜਿਹੜੀ ਮੇਰੇ ਮੂੰਹ 'ਚ ਬੋਲ ਆਣੇ ਚਾਹੁੰਦੇ ਨੇ, ਠੀਕ ਹੈ ਜੀ। ਬਾਕੀ ਠੀਕ।
ਬੱਲੋਕੀ ਪਿੰਡ ਦੇ ਜਿਹੜੇ ਲੋਕ ਹੈ ਕਾਫੀ ਹਤਾਸ਼ ਹੈ, ਖਾਸ ਕਰਕੇ ਕੁਝ ਆਪਣੇ ਆਪ ਨੂੰ ਪ੍ਰਧਾਨਗੀ ਸਾਹਮਣੇ ਸ਼ੋਅ ਕਰਦੇ, ਉਹ ਲੋਕਾਂ ਵਾਸਤੇ ਪਰੇਸ਼ਾਨ ਕਿਉਂਕਿ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ। ਤੇ ਇੱਦਾਂ ਦੇ ਜਿਹੜੇ ਪ੍ਰਧਾਨ ਬਣ ਜਾਂਦੇ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਕਹਿੰਦੇ ਆ, ਤੇ ਉਹ ਪਿੰਡ ਦਾ ਵਿਕਾਸ ਦੇ ਵਿੱਚ ਬਹੁਤ ਵੱਡਾ ਰੋੜਾ ਬਣੇ ਹੋਇਆ, ਕਿਉਂਕਿ ਸ਼ਹਿਰ ਦਾ ਬੜਾ ਨਜ਼ਦੀਕੀ ਇਲਾਕਾ ਆ, ਐਡਾ ਸ਼ਹਿਰ ਦਾ ਨਜ਼ਦੀਕੀ ਇਲਾਕਾ ਔਰ ਇੱਕ ਵੱਡਾ ਵੋਟ ਬੈਂਕ ਵੀ ਹੈਗਾ, 4500 ਉੱਪਰ ਵੱਧ ਵੋਟਾਂ ਹੈਗੀਆਂ। ਇਸ ਦੇ ਬਾਵਜੂਦ ਅਜੇ ਤੱਕ ਇਸ ਪਿੰਡ ਦੇ ਵਿੱਚ ਨਾ ਸੀਵਰੇਜ ਸਮੱਸਿਆ ਹੱਲ ਹੋਈ, ਨਾ ਸਾਫ਼ ਪਾਣੀ ਪੀਣ ਦੀ ਸਮੱਸਿਆ ਹੱਲ ਹੋਈ, ਇੱਥੋਂ ਤੱਕ ਕਿ ਬੱਚਿਆਂ ਦੇ ਖੇਡਣ ਦਾ ਨਾ ਕੋਈ ਪਲੇਗਰਾਊਂਡ ਹੈ ਔਰ ਨਾ ਹੀ ਕੋਈ ਇੱਥੇ ਕੋਈ ਇੱਦਾਂ ਦੀ ਡਿਸਪੈਂਸਰੀ ਦਾ ਕਿ ਜਿਹੜਾ ਬਜ਼ੁਰਗ ਉੱਥੇ ਆਪਣੀ ਦਵਾਈ ਲੈ ਸਕੇ। ਸੋ ਇਸ ਵਾਰ ਖੜ੍ਹੇ ਆ ਆਜ਼ਾਦ ਉਮੀਦਵਾਰ ਦੇ ਰੂਪ ਦੇ ਵਿੱਚ, ਪਿੰਡ ਵਾਲਿਆਂ ਨੇ ਜਿਹੜੇ ਇਕੱਠੇ ਹੋ ਕੇ ਆਪਣੇ ਸਰਬਸੰਮਤੀ ਨਾਲ ਆਪਣਾ ਉਮੀਦਵਾਰ ਖੜ੍ਹਾ ਕੀਤਾ, ਚੁਣਿਆ ਤਾਂ ਨਹੀਂ ਲੇਕਿਨ ਸਰਬਸੰਮਤੀ ਨਾਲ ਆਪਣਾ ਇੱਕ ਉਮੀਦਵਾਰ ਖੜ੍ਹਾ ਕੀਤਾ ਹੈ, ਰਾਹੁਲ ਸ਼ਰਮਾ। ਤਾਂ ਸੁਣੋ ਸਰਪੰਚ ਸਾਹਿਬ, ਮੈਂ ਲੋਕਾਂ ਨੇ ਗੱਲ ਕੀਤੀ ਤੁਹਾਡੇ ਪਿੰਡ ਦੇ, ਪਿੰਡ ਪਰਿਵਾਰ, ਮੈਂ ਪਹਿਲੀ ਗੱਲ ਪਿੰਡ ਦਾ ਪਰਿਵਾਰ ਹੁੰਦਾ ਆ, ਇੱਕ ਗੱਲ ਆਖੀ ਹੈ ਵੀ ਜਿਹੜੇ ਪਿੰਡ ਦੇ ਕੁਝ ਲੋਕ ਖਰਾਬ ਕਰ ਰਹੇ ਆ ਜਾਂ ਸਾਬਕਾ ਸਰਪੰਚਾਂ ਨੇ ਕੰਮ ਕੀਤੇ ਸੀ, ਉਹ ਕੰਮ ਰੁਕੇ ਗਏ, ਕਿਸ ਤਰ੍ਹਾਂ? ਚਲੋ ਇੱਕ ਉਹ ਪੋਲੀਟੀਕਲ ਗੱਲ ਹੋ ਸਕਦੀ ਹੈ, ਲੇਕਿਨ ਹੁਣ ਉਮੀਦਾਂ ਬੜੀਆਂ ਹੈਗੀਆਂ। ਸਰਪੰਚ ਬਣਨਾ ਔਰ ਐਮਐਲਏ ਬਣਨਾ ਜਾਂ ਮੋਤਬਰ ਬਣਨਾ ਬੜਾ ਇੱਕ ਔਖਾ ਕੰਮ ਹੁੰਦਾ ਔਰ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਖਾਸ ਪਿੰਡ ਦੇ ਵਿੱਚ, ਕਿਉਂਕਿ ਪਿੰਡ ਦਾ ਸਰਪੰਚ, ਮੈਂ ਬਾਰ-ਬਾਰ ਗੱਲ ਕਰ ਰਿਹਾ, ਪਿੰਡ ਦਾ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਔਰ ਪਿਓ ਬਰਾਬਰ ਹੁੰਦਾ ਹੈ। ਜ਼ਿੰਮੇਵਾਰੀ ਤਾਂ ਸੁਣ ਲਓ ਜੀ ਪਹਿਲਾਂ ਸਰਪੰਚ ਸਾਹਿਬ, ਪੀਣ ਦਾ ਸਵੱਛ ਪਾਣੀ, ਸੀਵਰੇਜ ਸਮੱਸਿਆ, ਇੰਟਰਲੋਕ ਟਾਈਲਾਂ ਦੀ ਸੜਕਾਂ ਸਾਡੀ ਸਹੀਆਂ ਨਹੀਂ, ਲਾਈਟਾਂ ਨਹੀਂ ਹੈ, ਡਿਸਪੈਂਸਰੀ ਨਹੀਂ ਹੈ। ਨਸ਼ੇ ਦੀ ਗੱਲ ਕੀਤੀ ਹੈ, ਨਸ਼ਾ ਵੀ ਇੱਥੇ ਕਹਿੰਦੇ ਕਾਫੀ ਸੁਣਿਆ ਸੀ ਵਿੱਚ ਲੋਕਾਂ ਦੇ ਵਿੱਚ ਵਿਕਦਾ ਆ, ਲੋਕੀ ਨੌਜਵਾਨ ਲੈਂਦੇ ਆ ਅਤੇ ਇੱਥੇ ਲੁੱਟ ਖੋਹਾਂ ਵੀ ਹੁੰਦੀਆਂ। ਔਰ ਇਸ ਦੇ ਨਾਲ ਹੀ ਬੱਚਿਆਂ ਨੂੰ ਸੁਧਾਰ ਵਾਸਤੇ ਇੱਥੇ ਕੋਈ ਪਲੇਗਰਾਊਂਡ ਨਹੀਂ ਹੈ। ਸਮੱਸਿਆ ਬੜੀਆਂ ਵੱਡੀਆਂ ਇਸ ਬਲੋਕੀ ਪਿੰਡ ਦੀਆਂ। ਕੀ ਲੱਗ ਰਿਹਾ ਜਿਹੜੇ ਤੁਹਾਨੂੰ ਇਸ ਪਿੰਡ ਦੇ ਮੋਤਬਰ ਬੰਦੇ ਤੁਹਾਨੂੰ ਐਜ਼ ਏ ਉਮੀਦਵਾਰ ਖੜ੍ਹਾ ਕੀਤਾ ਬਲੋਕੀ ਦੇ ਐਜ਼ ਸਰਪੰਚ ਵਾਸਤੇ, ਕੀ ਤੁਸੀਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰੋਗੇ? ਕੀ ਤੁਸੀਂ ਇਹ ਉਹਨਾਂ ਦੇ ਵਾਅਦੇ ਪੂਰੇ ਕਰਨਗੇ ਜਾਂ ਪਿਛਲਿਆਂ ਵਾਂਗੂ ਗੱਲ ਕਰਕੇ ਆਪਾਂ ਆਪਣੇ ਕੰਮ ਦੇ ਵਿੱਚ ਮਸਰੂਫ ਹੋ ਜਾਵਾਂਗੇ?
ਦੇਖੋ, ਜੇ ਮੈਨੂੰ ਪਿੰਡ ਦੇ ਲੋਕ ਮੌਕਾ ਦਿੰਦੇ ਆ, ਜੋ ਇਹਨਾਂ ਦੀਆਂ ਦਿੱਕਤਾਂ ਵਾ ਉਹ ਪਹਿਲ ਦੇ ਆਧਾਰ 'ਤੇ ਹੱਲ ਕੀਤੀਆਂ ਜਾਣਗੀਆਂ। ਮੇਰੀ ਕੋਸ਼ਿਸ਼ ਹੋਏਗੀ ਪਹਿਲੇ 6 ਮਹੀਨੇ ਵਿੱਚ ਪਹਿਲੀਆਂ 2-3 ਪ੍ਰੋਬਲਮ ਤਾਂ ਹੱਲ ਕਰ ਹੀ ਲਵਾਂਗੇ। ਬਾਕੀ ਸਾਨੂੰ ਇਹ ਵੀ ਪਤਾ ਹੈ, ਦੇਖੋ ਪੜ੍ਹੇ ਲਿਖੇ ਬੰਦੇ ਨੂੰ ਸਭ ਪਤਾ ਹੁੰਦਾ ਕਿੱਥੋਂ ਕੀ ਆ ਸਕਦਾ।
ਜੀ
ਅਸੀਂ ਐਮਐਲਏ 'ਤੇ ਡਿਪੈਂਡ ਨਹੀਂ ਰਵਾਂਗੇ, ਪਰ ਕੋਸ਼ਿਸ਼ ਕਰਾਂਗੇ ਪਹਿਲਾਂ ਉਹਨਾਂ ਕੋਲ ਹੀ ਜਾਵਾਂਗੇ।
ਜੀ,
ਦੇਖੋ, ਪਹਿਲਾਂ ਤਾਂ ਹੱਕ ਉਹਨਾਂ ਕੋਲ ਹੀ ਬਣਦਾ।
ਬਿਲਕੁਲ ਨੈਤਿਕ ਜ਼ਿੰਮੇਵਾਰੀ,
ਹਾਂ, ਬਾਕੀ ਜੇ ਫਿਰ ਵੀ ਉੱਥੇ ਪਾਰਟੀਬਾਜ਼ੀ ਚੱਲੇਗੀ ਫਿਰ ਸਾਡੇ ਕੋਲ ਹੋਰ ਬਹੁਤ ਹੱਲ ਹੈ। ਸੈਂਟਰ ਗੌਰਮੈਂਟ ਨੇ ਕਿਹਾ ਹੋਇਆ ਹੈ ਕਿ ਹਰ ਐਮਪੀ ਇੱਕ ਪਿੰਡ ਅਡੋਪਟ ਕਰੇ।
ਬਿਲਕੁਲ
ਸਾਡੇ ਲੁਧਿਆਣੇ ਤੋਂ ਉਮੀਦਵਾਰ ਜੋ ਕਿ ਬੀਜੇਪੀ ਦੇ ਉਮੀਦਵਾਰ ਸੀ, ਉਹ ਹਾਰ ਗਏ, ਰਵਨੀਤ ਬਿੱਟੂ ਜੀ, ਬਟ ਉਹ ਸੈਂਟਰ ਵਿੱਚ ਮਿਨਿਸਟਰ ਬਣ ਗਏ, ਉਹ ਐਮਪੀ ਬਣ ਗਏ ਨੇ ਰਾਜ ਸਭਾ ਦੇ।
ਜੀ ਜੀ, ਬਿਲਕੁਲ ਬਿਲਕੁਲ
ਅਸੀਂ ਉਹਨਾਂ ਨੂੰ ਆਪਣਾ ਪਿੰਡ ਅਡੋਪਟ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ, ਬਹੁਤ ਅੱਛੀ ਗੱਲ।
ਫਿਰ ਉਹਦੇ ਵਿੱਚ ਕੀ ਹੈ, ਜੋ ਇੱਕ ਸਰਪੰਚ ਨੂੰ ਫੰਡ ਆਉਂਦਾ ਉਹ 30 ਲੱਖ ਹੈ, ਅਤੇ ਜੇ ਐਮਪੀ ਫੰਡ ਆਉਂਦਾ ਉਹ 3 ਕਰੋੜ ਹੋ ਜਾਂਦਾ, 10 ਗੁਣਾ ਜ਼ਿਆਦਾ ਵਿਕਾਸ ਹੋ ਸਕਦਾ।
ਬਿਲਕੁਲ ਬਿਲਕੁਲ ਹੋ ਸਕਦਾ
ਇਹ ਸਿਰਫ ਇੱਕ ਵਧੀਆ ਸੋਚ ਨਾਲ ਹੀ ਹੋ ਸਕਦਾ, ਪੜ੍ਹੇ ਲਿਖੇ ਬੰਦੇ ਦੇ ਨਾਲ ਹੋ ਸਕਦਾ। ਇੱਕ ਹੋਰ ਚੀਜ਼ ਹੈ,
ਵਿਕਾਸ ਹੋ ਸਕਦਾ ਕਿ ਹੋਊਗਾ,
ਹੋਏਗਾ ਜੀ, ਹੋਏਗਾ, ਡੈਫੀਨੇਟਲੀ ਹੋਏਗਾ। ਔਰ ਮੈਂ ਜਿੱਥੇ ਜਾਂਦਾ ਮੈਂ ਉਹਨਾਂ ਨੂੰ ਇਹ ਕਹਿੰਦਾ, ਮੇਰੇ ਕੋਲ ਤਾਂ ਅਸ਼ਟਾਮ 'ਤੇ ਸਾਈਨ ਕਰਾ ਲਓ, ਕਿ ਇਹ ਵਾਅਦੇ ਨਹੀਂ ਹੈਗੇ ਕਿ ਆ ਗਏ ਤੁਹਾਨੂੰ ਵਾਅਦੇ ਕਰ ਗਏ ਅਤੇ ਚਲੇ ਗਏ।
ਨੀਤ ਔਰ ਦਿਲ ਸਾਫ।
ਬਿਲਕੁਲ ਜੀ।
ਹਾਂ, ਸੋ ਲੁਧਿਆਣਾ ਦੇ ਪਿੰਡ ਬਲੋਕੀ ਦੇ ਵਿੱਚ ਖੜ੍ਹੇ ਹਾਂ। ਕਾਫੀ ਤੁਹਾਨੂੰ ਦੱਸਦੀ ਕਿ ਪਿਛਲੇ ਸਰਪੰਚਾਂ ਨੇ ਜਿਹੜੇ ਸਾਬਕਾ ਸਰਪੰਚ ਕੰਮ ਕਰਾਏ ਦੀ ਕੁਝ ਧੜੇਬੰਦੀ ਹੋਣ ਕਰਕੇ ਇਸ ਪਿੰਡ ਦੇ ਉਹ ਜਿਹੜੇ ਵਿਕਾਸ ਕਾਰਜ ਜਾਂ ਉਹ ਮੁੱਢਲੇ ਕੰਮ ਰੁਕ ਗਏ ਜਿਹੜੇ ਅੱਜ ਵੀ ਪਿੰਡ ਵਾਲੇ ਲੋਕ ਆਪਣੇ ਮੱਥੇ ਤੇ ਹੱਥ ਵੀ ਮਾਰਦੇ ਆ ਤੇ ਸੋਚਦੇ ਵੀ ਆ ਵੀ ਖਾਸ ਕਰਕੇ ਸਿਹਤ ਸੁਵਿਧਾਵਾਂ, ਸਟਰੀਟ ਲਾਈਟਾਂ, ਸੀਵਰੇਜ ਔਰ ਸਵੱਛ ਪਾਣੀ ਦੇ ਨਾਲ ਨਾਲ ਜਿਹੜੀਆਂ ਇੱਕ ਇੱਥੇ ਜਿਹੜੀਆਂ ਬੱਚਿਆਂ ਦੇ ਖੇਲਣ ਦੀ ਗਰਾਊਂਡ ਨਹੀਂ ਹੈ ਤੇ ਕੁੜੀਆਂ ਦਾ ਸਕੂਲ ਨਹੀਂ ਹੈ। ਤਾਂ ਕਿਤੇ ਆ ਕੇ ਇੰਨੇ ਸਾਲਾਂ ਦੇ ਵਿੱਚ ਸ਼ਹਿਰ ਦਾ ਬੜਾ ਨਜ਼ਦੀਕੀ ਏਰੀਆ ਹੋਣ ਕਰਕੇ ਇਹ ਮੁੱਢਲੀਆਂ ਸੁਵਿਧਾਵਾਂ ਦਾ ਆਖਿਰ ਵੰਚਿਤ ਰਿਹਾ, ਪਿਛੜਿਆ ਰਿਹਾ। ਕਾਰਨ ਰਹੇ ਆ, ਕੁਝ ਰਾਜਨੀਤਿਕ ਪਾਰਟੀਆਂ ਨੇ ਦਬਾਅ ਬਣਾ ਰੱਖਿਆ। ਚਲੋ ਦਬਾਅ ਹੁੰਦੇ ਆ ਪੋਲੀਟੀਕਲ, ਲੇਕਿਨ ਕਿਤੇ ਨਾ ਕਿਤੇ ਆ ਕੇ ਹੁਣ ਇਸ ਵਕਤ ਪਿੰਡ ਦੇ ਜਿਹੜੇ ਕਾਫੀ ਪੁਰਾਣੇ ਮੋਤਬਾਰ ਬੰਦਿਆਂ ਨੇ ਰਲ ਕੇ ਇੱਕ ਉਮੀਦਵਾਰ, ਆਜ਼ਾਦ ਉਮੀਦਵਾਰ ਦੇ ਰੂਪ ਦੇ ਵਿੱਚ ਖੜਾ ਕੀਤਾ ਰਾਹੁਲ ਸ਼ਰਮਾ ਨੂੰ। ਤਾਂ ਸੁਣੋ ਸਰਪੰਚ ਸਾਹਿਬ, ਕੋਈ ਵੀ ਇਸ ਪਿੰਡ ਦਾ ਜਿਹੜਾ ਸਰਪੰਚ ਬਣੂਗਾ, ਖਾਸ ਕਰਕੇ ਬਲੋਕੀ ਪਿੰਡ ਦਾ, ਕੀ ਉਹ ਇਹ ਮੁੱਢਲੀਆਂ ਸਮੱਸਿਆ ਨੂੰ ਦੂਰ ਕਰੂਗਾ? ਅਗਰ ਉਹ ਪਹਿਲਾਂ ਇਸ ਵਾਅਦੇ ਨੂੰ ਪੂਰੇ ਕਰਨਗੇ ਤਾਂ ਹੀ ਬੱਲੋਕੇ ਦੇ ਜਿਹੜੇ ਪਿੰਡ ਦੇ ਲੋਕ ਹੈ ਉਸ ਨੂੰ ਆਪਣਾ ਸਰਪੰਚ ਆਪਣਾ ਮੰਨਣਗੇ, ਆਪਣੇ ਪਰਿਵਾਰ ਦਾ ਮੁਖੀ ਮੰਨਣਗੇ। ਨਹੀਂ ਤਾਂ ਇਸ ਪਿੰਡ ਦਾ, ਯਾਨੀ ਕਿ ਬੱਲੋਕੀ ਪਿੰਡ ਦਾ ਉਹੀ ਹਾਲ ਹੋਊਗਾ ਜੋ ਪਿਛਲੀ ਸਰਕਾਰਾਂ ਨੇ ਕੀਤਾ ਜਾਂ ਹੋਇਆ। ਤਾਂ ਹੁਣ ਦੇਖਣਾ ਨੂੰ ਇਹ ਹੋਵੇਗਾ 15 ਅਕਤੂਬਰ ਨੂੰ ਬੱਲੋਕੀ ਪਿੰਡ ਦੇ ਜਿਹੜੇ ਲੋਕ ਹੈ, ਵਸਨੀਕ ਹੈ, ਉਹ ਆਪਣਾ ਇਸ ਪਿੰਡ ਦਾ ਜਿਹੜਾ ਫਤਵਾ ਆ, ਸਰਤਾਜ ਕਿਹਨੂੰ ਬਣਾਉਣਗੇ, ਰਾਹੁਲ ਸ਼ਰਮਾ ਜਾਂ ਹੋਰ ਅਦਰ ਪਾਰਟੀਆਂ ਦੇ ਮੈਂਬਰਾਂ ਨੂੰ? ਖੈਰ ਸਮਾਂ ਦੱਸੂਗਾ, ਲੇਕਿਨ ਕਿਤੇ ਜਾ ਕੇ ਬੱਲੋਕੀ ਦੀ ਇਹ ਪਿੰਡ ਦੀਆਂ ਸਮੱਸਿਆ ਬਹੁਤ ਵੱਡੀਆਂ ਤੇ ਕਾਫੀ ਹੈਗੀਆਂ। ਖੈਰ 15 ਤਰੀਕ ਨੂੰ ਦਿਖਾਵਾਂਗੇ ਬੱਲੋਕੀ ਪਿੰਡ ਦਾ ਸਰਪੰਚ ਆਖਿਰ ਕੌਣ ਬਣੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।